ਫੁੱਲ ਵੱਡਾ ਗੇਅਰ ਪਾ ਦੇ, ਫੁੱਲ ਵੱਡਾ ਗੇਅਰ ਠੋਕ ਦੇ,
ਵੱਡਾ ਗੇਅਰ ਪਾ, ਵੱਡਾ ਗੇਅਰ ਪਾ, ਪਹਿਲਾਂ ਵਾਂਗੂ ਡੱਕਰ, ਵੱਡਾ ਗੇਅਰ ਪਾ ਕੇ ਡੱਕਰ ਕੇ ਚਲਾ, ਜਿਵੇਂ ਆਹ ਹੁਣ ਚਲਾਇਆ ਤੀਗਾ।
ਵੱਡਾ ਵੱਡਾ ਗੇਅਰ ਪਾ ਦੇ, ਭਜਾ ਦੇ। ਕਰਨੇ ਗੇਅਰ ਪਵਾਤਾ, ਹਜੇ ਪੰਜਵਾਂ ਦਾ ਗੇਅਰ ਹੀ ਨਹੀਂ ਪਾਇਆ। ਚੜ ਜਾ ਉੱਤੇ ਤਿੰਨ ਚਾਰ ਜਾਣੇ ਚੜ ਜਾ ਉੱਤੇ, ਐ ਭਾਰ ਦਿਓ ਐ ਕਰਕੇ।
ਚੜ ਜਾ, ਚੜ ਜਾ।
ਆ ਕਰਨੇ ਟਰੈਕਟਰ ਯਾਰ ਕਿਹੜਾ ਨਾਟ ਗੇਰਾਂ ਕੀ ਜਿਹੜਾ ਇਹ ਟਰੈਕਟਰ ਆ ਯਾਰ?
ਕਬੂਟਾ ਲੱਗਦਾ ਚਾਹੀ, ਕਬੂਟਾ ਲੱਗਦਾ।
ਕਬੋਟਾ ਇਹ ਲੱਗਦਾ ਇਹ ਕਬੋਟਾ ਹੀ ਹੋ, ਫੋਰ ਬਾਈ ਫੋਰ ਆ ਹਨਾ।
ਹਾਂਜੀ। ਹਾਂਜੀ।
ਇਹਦੇ ਮਗਰ ਯਾਰ ਰੀਪਰ ਜਾਂ ਉਹ ਨਹੀਂ ਜਿਹੜੇ ਰੀਪਰ ਬਣਾਉਂਦੇ ਉਹ ਨਹੀਂ ਕੇਬਲ ਬਿਲਖੂ,
ਲੱਗਦੇ ਤਾਂ ਉਹੀ ਆ, ਨੰਬਰ ਵੀ ਉਹਨਾਂ ਦਾ ਹੀ ਲੱਗਦਾ।
ਉਹੀ ਕੇਬਲ ਬਿਲਖੂ ਦੜਬਾ ਉਹ ਦੇਖ ਲਿਖਿਆ ਮੈਂ ਨਾ ਯਾਰ।
ਹਾਂਜੀ।
ਮਲਾ ਉਹ ਜਮਾ ਸੁੱਕੇ ਜੀ ਸੱਟ ਲਿਆ ਬਾਈ ਨੇ, ਲੈ ਕਹੀ ਨਹੀਂ ਖੁੱਬਦੀ ਹੈਂ, ਕਹੀ ਨਹੀਂ ਖੁੱਬਦੀ ਜਮਾ। ਉਹ ਟਰੈਕਟਰ ਦਾ ਪਤਾ ਹੀ ਨਹੀਂ ਲੱਗਦਾ ਨਾ ਰੂਟਾਵੇਟਰ ਖੜਕਦਾ। ਆਹ ਦੇਖ ਲੈ ਚੱਲਦੇ ਦੀ ਆਵਾਜ਼ ਆਉਂਦੀ ਆ, ਆਵਾਜ਼ ਹੀ ਨਹੀਂ ਆਉਂਦੀ ਕਰਨੇ, ਸੁਣਦਾ ਹੀ ਨਹੀਂ। ਮੈਂ ਨਾ ਟਰੈਕਟਰ ਬਿਜਲੀ ਤੇ ਆ ਯਾਰ, ਡੂੰਘਾ ਕਿੰਨਾ ਕੁ ਜਾਂਦਾ ਇਹ ਤਾਂ ਪਤਾ ਕਰਕੇ ਮੈਂ ਇੱਕ ਮਿੰਟ ਇੱਕ ਮਿੰਟ ਮੈਂ ਲਿਆਉਣਾ ਕਹੀ ਚੱਕ ਕੇ। ਕਿਤੇ ਉੱਤੇ ਉੱਤੇ ਹੀ ਨਾ ਨਾ ਧਰਤੇ ਨੂੰ ਨਹੀਂ ਘਸਾਈ ਜਾਂਦਾ ਹੋਵੇ, ਵੀ ਤਾਂ ਨਾ ਪਤਾ ਲੱਗਦਾ ਹੋਵੇ ਕਿਤੇ। ਦੇਖ ਕਾ ਡੂੰਘਾ ਕਿੰਨਾ ਕੁ ਜਾਂਦਾ, ਉਹ ਡੂੰਘਾ ਚੰਗਾ ਜਾਂਦਾ ਹੈ ਕਰਨੇ। ਡੰਗਾਈ ਚੰਗੀ, ਸਫਾਈ ਚੰਗੀ ਆ, ਟਰੈਕਟਰ ਨੂੰ ਗੁੰਗਾ ਜਾਈ ਆ। ਉਹ ਭਾਵੇਂ ਕਰਨੇ ਇੱਕ ਗੱਲ ਆ, ਸੁਰਮਾ ਵੇਚਣ ਦਾ ਕੰਮ ਕਰ ਲਾ ਭਾਵੇਂ, ਹੈਂ ਕੰਮ ਤੋਰ ਲਾ ਭਾਵੇਂ ਸੁਰਮੇ ਦਾ। ਸੁਰਮੇ ਡਲੀਆਂ ਵਿਕਿਆ ਕਰਨਗੀਆਂ ਸੀਸੀਆਂ 'ਚ ਪੈ ਪੈ ਕੇ। ਘੋਰ ਨਹੀਂ ਪੜਦਾ ਪੁੱਤ ਦਾ ਟਰੈਕਟਰ ਵੀ ਤਕੜਾ ਹਨਾ, ਬਾਜ ਵੀ ਜਮਾਂ ਹੀ ਹੈ ਨਹੀਂ ਪੁੱਤ ਦੇ, ਜਮਾਂ ਹੀ ਸੁੱਤਾ ਹੀ ਤੁਰਿਆ ਜਾਂਦਾ, ਸੁੱਤਾ ਹੀ ਰੂਟਾਵੇਟਰ ਤੁਰਿਆ ਜਾਂਦਾ। ਪੁੱਛਦੇ ਇਹਨੂੰ ਬਾਈ ਨੂੰ ਰੋਕ ਕੇ। ਰੋਕੀ ਰੋਕੀ ਬਾਈ, ਰੋਕ ਕੇ ਰੋਕ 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 ਬਾਈ। ਸਤਿ ਸ੍ਰੀ ਅਕਾਲ ਬਾਈ। ਯਾਰ ਟਰੈਕਟਰ ਦੀ ਬਾਜ ਹੀ ਹੈ ਨਹੀਂ ਜਮਾਂ ਹੀ,
ਇਹ ਤਾਂ ਬਾਈ ਜਮੀ ਜੰਮ ਕੇ ਚੱਲਦਾ।
ਇਹ ਤਾਂ ਯਾਰ ਜਮਾਂ ਜਿਵੇਂ ਲੀੜੇ ਸਿਉਣ ਵਾਲੀ ਮਸ਼ੀਨ ਹੁੰਦੀ ਐ ਚੱਲਦਾ ਹਨਾ।
ਹਾਂ ਹਾਂ, ਐ ਚੱਲਦਾ ਜੀ। ਹਾਂ ਜੀ, ਹਾਂ ਜੀ।
ਇਹ ਆ ਭਲਾ ਯਾਰ ਰੂਟਾਵੇਟਰ ਜਾਂ ਕੇਬਲ ਉਹ ਨਹੀਂ ਜਿਹੜੇ ਰੀਪਰ ਉਹਨਾਂ ਦਾ ਹੀ ਆਇਆ,
ਜਿਹੜਾ ਰੀਪਰ ਬਣਾਉਂਦਾ ਜੀ, ਜਿਹੜਾ ਉਹ ਹੈ ਉਹ ਉਹਨਾਂ ਦਾ ਲੈਤਾ ਜੀ, ਚੈੱਕ ਕਰਕੇ ਦੇਖਦੇ ਹਾਂ।
ਤੇ ਇਹ ਜਮਾ ਪੱਥਰ ਵਰਗੇ ਬਾਣ 'ਚ ਹੀ ਸਿੱਟ ਲਿਆ ਕੇ ਪੱਥਰਾਂ 'ਚ ਹੀ।
ਇਹ ਤਾਂ ਇਹ ਟਰੈਕਟਰ ਵੀ ਇਹੀ ਕਹਿੰਦੇ ਨੇ ਜੀ, ਜਿਵੇਂ ਭਾਈ ਖਿੱਚਦਾ ਜਿੱਥੇ ਮਰਜ਼ੀ ਲਾ ਲਓ, ਕੰਪਨੀ ਵਾਲੇ ਵੀ ਕਹਿੰਦੇ ਨੇ।
ਅੱਛਾ, ਤੇ ਉਹ ਖੜਕਾ ਜਾਂ ਉਹ ਵੀ ਭੋਰਾ ਨਹੀਂ ਕਰਦਾ?
ਨਾ, ਜਮੀ ਨਹੀਂ ਕਰਦਾ ਜੀ,
ਤੇ ਉਹ ਬਈ ਕਿਵੇਂ ਆ, ਮਤਲਬ ਰੂਟਾਵੇਟਰ ਪਸੰਦ ਆਇਆ ਤੈਨੂੰ?
ਸਹੀ ਆ ਜਮਾ। ਹਾਂ, ਪਸੰਦ ਆ, ਪਸੰਦ ਆ।
ਹੈਂ, ਮੈਂ ਤਾਂ ਕਹਿੰਦਾ ਯਾਰ ਇਦੋਂ ਭੋਰਾ ਕ ਵੱਡਾ ਬਣਾਉਣਾ ਸੀ ਜਿਹੜੇ ਹਿਸਾਬ ਨਾਲ ਟਰੈਕਟਰ, ਮੈਨੂੰ ਤਾਂ ਐਂ ਲੱਗਦਾ ਵੀ ਰੈਲਾ ਵਾਲਾ ਚੱਲਦਾ।
ਹਾਂ ਹਾਂ ਹਾਂ, ਜਮੀ ਰਲਾ ਤਾਂ ਲੱਗਦਾ ਵੀ ਦਸ ਫੁੱਟਾ ਖਿੱਚ ਲੂ।
ਹਾਂ ਵੀ ਇਹ ਹੈ ਹੀ ਨਹੀਂ, ਪਤਾ ਹੀ ਨਹੀਂ ਲੱਗਦਾ ਇਹਦੇ ਮਗਰ।
ਹਾਂ, ਨਾ ਟਰੈਕਟਰ ਨੂੰ ਪਤਾ ਵੀ ਨਹੀਂ, ਇਹ ਵੱਡੇ ਗੇਅਰ 'ਚ ਵੀ ਪਾ ਕੇ ਦੇਖ ਲੈ ਚਾਹੇ
ਇਹ ਮੇਰੇ ਹਿਸਾਬ ਨਾਲ ਤਾਂ ਕੇਬਲ ਵਾਲਾ ਤਾਂ ਇਹਦੇ ਮਗਰ ਚੱਲੂ ਦਸ ਫੁੱਟਾ।
ਦਸ ਫੁੱਟਾ ਵੀ ਚੱਲ ਪਈ।
ਇੱਕ ਬਾਣ ਬਹੁਤ ਜ਼ਿਆਦਾ ਸਖਤ ਆ,
ਹਾਂ, ਬਾਹਣ ਚਰੀ ਵਾਲਾ ਸੁੱਕਾ ਹੈ।
ਸੁੱਕਾ ਬਾਣ ਆ।
ਨਾ ਜੇ ਕਿਤੇ ਕੇਬਲ ਕੋਲੇ ਚੱਲ ਗਏ ਯਾਰ, ਦੇਖ ਗਏ ਉਹਦੀ ਤਕਨੀਕ, ਉਹਦਾ ਤਜਰਬੇ ਵੀ ਬਾਹਲੇ ਕਰਦਾ ਹੁੰਦਾ। ਆ ਨਹੀਂ ਆ ਗਿਆ, ਆਹ ਦੇਖ, ਆ ਆ ਗਿਆ ਕੇਬਲ, ਆ ਗਿਆ ਲੈ।
ਉਹ ਬਹੁਤ ਟੱਕਰੀ ਫਿਰਦਾ ਮੁੰਡਾ।
ਉਹ ਤਾਂ ਬਾਹਲਾ ਉਹ ਯਾਰ ਪਤਾ ਹੀ ਨਹੀਂ ਲੱਗਦਾ ਬਾਈ। ਬਾਈ ਮੁਬਾਰਕਾਂ ਪਹਿਲਾਂ ਤਾਂ ਯਾਰ, ਪ੍ਰੋਡਕਟ ਨਵਾਂ ਬਣਾਤਾ ਤੁਸੀਂ।
ਕੀ ਹਾਲ ਆ ਵੀਰੇ? ਵੀਰ ਜੀ ਤੁਹਾਨੂੰ ਵੀ ਬਹੁਤ ਜ਼ਿਆਦੇ।
ਆ ਜਾਓ। ਇਹ ਉਹ ਇਹ ਕਿਵੇਂ ਮਗਰ ਕਿਵੇਂ ਆਏ, ਟੈਸਟਿੰਗ ਕਰਨ ਵਾਸਤੇ ਆਏ ਆ?
ਵੀਰੇ ਆਪਾਂ ਨੂੰ ਪਤਾ ਕੀ ਹੈ, ਆਪਾਂ ਨੂੰ ਸ਼ੌਂਕ ਹੈਗਾ ਇੱਕ ਤਾਂ, ਆਪਾਂ ਜਿਹੜੀ ਵੀ ਚੀਜ਼ ਬਣਾਉਣੇ ਆ ਕੋਈ ਮੰਨ ਲਾ ਸ਼ੌਂਕ ਹੀ ਬਣਾਉਣੇ ਆ, ਆਪਾਂ ਨੂੰ ਇਹ ਨਹੀਂ ਹੈਗਾ ਤੇ ਆਪਾਂ ਵੀ ਊਂ ਆ ਕਰਦਾ, ਆਪਾਂ ਨੂੰ ਇਹ ਹੈ ਵੀ ਆਪਾਂ ਜਾ ਕੇ ਖੇਤ 'ਚ ਦੇਖੀਏ ਅਗਲੇ ਦਾ ਵੀ ਕਿਵੇਂ ਚੱਲਦਾ।
ਹਾਂ ਹਾਂਜੀ,
ਇਹ ਬਾਈ ਨੇ ਲਿਆ ਹੈਗਾ ਤੇ ਇਹਨੇ ਪੈਸੇ ਲਾਏ ਨੇ, ਜਦ ਤੱਕ ਇਹਦੀ ਰੂਹ ਨਹੀਂ ਖੁਸ਼ ਹੁੰਦੀ ਹੈਗੀ ਉਹ ਤੱਕ ਆਪਾਂ ਇਹਨੂੰ ਵੀ ਲੈ ਕੇ ਨਹੀਂ।
ਹਾਂ ਵੀ ਇਹਨਾਂ ਨੇ ਪੈਸੇ ਲਾਏ ਆ ਵੀ ਪਤਾ। ਹਾਂ
ਇਹ ਪਹਿਲਾਂ ਮੈਂ ਇਹਨੂੰ ਕਿਹਾ, ਮੈਂ ਕਿਹਾ ਬਾਹੀ ਹੋਈ ਜਗ੍ਹਾ ਉੱਥੇ, ਕਹਿੰਦਾ ਨਾ ਬਾਈ, ਮੈਂ ਤਾਂ ਕਹਿੰਦਾ ਸੁੱਕੀ 'ਚ ਪਾਉਂਗਾ, ਕਹਿੰਦਾ ਬਾਹੀ ਤਾਂ ਸਾਰੇ ਕਹਿੰਦਾ ਵੀਡੀਓ ਪਾਈ ਜਾਂਦੇ ਨੇ, ਕਹਿੰਦਾ ਤੂੰ ਵੀਡੀਓ ਪਾਵੇਂਗਾ, ਕਹਿੰਦਾ ਕਹਿੰਦਾ ਮੈਂ ਸੁੱਕੀ 'ਚ ਵੀਡੀਓ ਪਵਾਉਂਗਾ।
ਹਾਂ ਬਈ
ਇਹਦਾ ਇਹ ਕਹਿੰਦਾ, ਮੈਂ ਕਿਹਾ ਬਈ ਵੀਡੀਓ ਸੁੱਕੀ 'ਚ ਪਵਾ ਲੈ ਚੱਲ।
ਬਈ ਜਮਾ ਪੱਥਰ ਤਾਂ ਚੁਣਿਆ।
ਹਾਂ ਇਹ ਕਹਿੰਦਾ ਵੀ ਮੈਂ ਆਪ ਦੇਖ ਕੇ ਗਿਆ ਬਾਈ ਸਕੂਟਰ ਤੇ ਆ ਕੇ ਪਹਿਲਾਂ ਇਹ ਜਗ੍ਹਾ, ਕਹਿੰਦਾ ਮੈਂ ਤਾਂ ਮੈਨੂੰ ਨਹੀਂ ਦਿਖਾਈ, ਕਹਿੰਦਾ ਬਾਈ ਹੈਗੀ ਆ ਜਗ੍ਹਾ ਉੱਥੇ, ਕਹਿੰਦਾ ਚੱਲ ਚੱਲੀਏ।
ਹਾਂ ਹੂੰ
ਮੈਂ ਤੇਰੇ ਸਾਹਮਣੇ ਹੁਣ ਆ ਕੇ ਖੜੀ ਆ, ਕਹਿੰਦਾ ਦੇਖਿਆ ਮੈਂ ਸੁੱਕੀ ਹੋਈ ਜਮੀ, ਇਹਦਾ ਕਹੀ ਗੁੜਦੀ ਆ, ਕਹੀ ਪਈ ਤੀ ਉਰੇ, ਕਹੀ ਦੇ ਟੱਕ ਮਾਰ ਕੇ ਦੇਖ ਚ ਕਹੀ ਨਹੀਂ ਗੁੜਦੀ ਹੈਗੀ ਚ ਜਿਹੜਾ।
ਕੇਵਲ ਚੱਲਦਾ ਤਾਂ ਦੇਖ ਲਿਆ, ਬਣਦਾ ਦੇਖ ਲਗੇ
ਹੂੰ ਹਾਂ ਵੀਰੇ ਬਣਦਾ ਵੀ ਉਸਨੂੰ ਦਿਖਾਵਾਂਗੇ, ਜ਼ਰੂਰ ਦਿਖਾਵਾਂਗੇ, ਪਰ ਮਾੜਾ ਜਿਹਾ ਇੱਕ ਗੇੜਾ ਵੀਰੇ ਦੇ, ਮੈਂ ਹੁਣ ਲੇਟ ਹੋ ਗਿਆ, ਮੈਨੂੰ ਦਿਖਾ, ਮੈਨੂੰ ਵਾਲਾ ਉਹ ਨਹੀਂ ਹੋਈਗੀ।
ਬਈ ਬਣ ਯਾ ਇਹ ਇਹਨੂੰ ਵੀ ਦਿਖਾ ਯਾਰ, ਇਹਨੂੰ ਵੀ ਨਾ ਮਾੜਾ ਕੇਬਲ ਤੋਂ ਚੈੱਕ ਕਰਾਈਏ। ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ।
ਹਾਂ ਉਰੇ ਆਪਾਂ ਦੇਖਾਂਗੇ ਵੀਰੇ। ਆ ਚੱਕੀ ਪਾਣੀ ਦਾ ਡੋਲਾ
ਜਮਾ ਸੁੱਕਾ ਬਾਹਣਾ, ਚੁਣਨ ਵਾਲੇ ਨੇ ਵੀ ਫਿਰ ਉਹੋ ਜਿਹਾ ਹੀ ਚੁਣ ਲਿਆ ਕੇਬਲ।
ਬਾਈ, ਫਿਰ ਇਹਨੇ ਜਦ ਲੈਣਾ ਹੈਗਾ ਫਿਰ ਅਗਲਾ ਚੀਜ਼ ਤਸੱਲੀ ਕਰਦਾ ਹੈਗਾ।
ਹਾਂ ਅਗਲਾ ਤਾਂ ਪੱਥਰਾਂ 'ਚ ਸੱਟ ਸੱਟ ਦੇਂਦਾ।
ਹਾਂ ਆਹ ਦੇਖ ਚੱਲਦੇ ਤੇ ਨਹੀਂ ਚੱਲਦੇ ਤੇ ਉਰੇ ਨਾ ਪੁੱਤ, ਉਰੇ ਦਾ ਫੇਸ ਤੇ ਕੀ ਫਾਇਦਾ, ਜਿੱਥੇ ਥੋੜੇ ਥਾਂ ਚ ਗੇਰ ਤੇ ਧਾਰਾ, ਇੱਥੇ ਧਾਰਾ, ਇਹ ਇੱਥੇ ਧਾਰੇ ਦੇ ਤੇ ਪਤਾ ਲੱਗੇ, ਇੱਥੇ ਧਾਰਾ।
ਇਹ ਇੱਥੇ ਧਰ, ਇੱਥੇ ਧਰ, ਇੱਥੇ ਧਰ ਗਲਾਸ। ਕਿਉਂ ਇੱਥੇ ਸੱਟ ਕੇ ਦਿਖਾਵੇ ਗਲਾਸ ਇਹ।
ਹਾਂ
ਇੱਧਰ ਨੂੰ ਲਿਆ ਬਾਈ, ਐ ਨੂੰ ਐ ਨੂੰ ਐ ਨੂੰ ਕਰ ਮਾੜਾ ਜਿਹਾ, ਐ ਨੂੰ ਐ ਨੂੰ ਕਰ, ਰੇਸ ਦੇ ਇਹਦੀ ਭੋਰਾ ਕਬਾਵਾ, ਐ ਨੂੰ ਕਰ ਚਰੀ ਜੀ ਨੂੰ।
ਐ ਨੂੰ ਮੋੜ ਲਾ ਸੁੱਕੇ ਚ ਬਾਈ, ਸੁੱਕੇ ਚ ਲੈ ਕੇ ਚੱਲ ਜਮਾ ਐ ਸੁੱਕੇ ਚ। ਇੱਧਰ ਦੇਖ ਵੀਰੇ, ਵਿੱਚ ਮਿੱਟ ਵੀ ਐ ਐ ਨਹੀਂਗਾ ਵੀ ਕੋਈ ਉਹ ਚ ਜਾ ਰਿਹਾ ਹੈਗਾ ਵੀ ਥੋੜਾ ਥੋੜਾ ਪੜਦਾ ਜਾ ਰਿਹਾ ਹੈਗਾ।
ਨਹੀਂ ਨਹੀਂ ਬਣਾਉਂਦਾ ਐ ਤਾਂ ਸਿਰਾ ਕਰਾਉਂਦਾ ਗੱਲਬਾਤ।
ਹਾਂ
ਇੱਧਰ ਨੂੰ ਦੇਣੇ ਆ ਨਾ ਚਰੀ ਜੀ ਨੂੰ, ਕਰੜਾ ਜਾਂ ਹੋਰ ਭੋਰਾ ਕਰਦੇ ਆ।
ਇੱਧਰ ਕਰੀ ਦੇਖ ਬਾਈ, ਇੱਧਰ ਦੇਖ,
ਹਾਂ
ਇੱਧਰ ਦੇਖ,
ਚੜ ਜਾਓ ਉੱਤੇ ਤਿੰਨ ਚਾਰ ਜਣੇ ਚੜ ਜਾ ਉੱਤੇ, ਐ ਭਾਰ ਦਿਓ ਐ ਕਰਕੇ ਉੱਤੇ, ਪਤਾ ਲੱਗੇ ਮਾੜਾ ਮੋਟਾ ਕਰਨਿਆ ਆਪਾਂ ਨੂੰ ਵੀ ਪਤਾ ਲੱਗੇ, ਬੁੜੀਆਂ ਲੀੜੇ ਢੋ ਧੋਣ ਘਰੇ ਜਾ ਕੇ।
ਚੜ ਜਾ ਚੜ ਜਾ।
ਹੈਂ
ਤੇ ਵੀਰੇ ਜਿਹਦੇ ਲਵੇ ਵੀਰੇ ਇਹ ਜਾਣਾ ਹੈਗਾ ਮੁੰਡੇ, ਇਹ ਮੁੰਡੇ ਲਵੇ, ਇਹਦਾ ਮੁੰਡਾ ਬਾਹਰ ਹੈਗਾ, ਤੇ ਉਹ ਕਹਿੰਦਾ ਪਾਪਾ ਕਹਿੰਦਾ ਮੈਨੂੰ ਉਹਦੀ ਵੀਡੀਓ ਭੇਜੀ ਬਣਾ ਕੇ, ਕਹਿੰਦਾ ਜਦੋਂ ਵੀ ਚਲਾਉਂਗੇ।
ਓ ਹੋ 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 ਹੋ। ਹਾਂ ਹਾਂ
ਪਹਿਲਾਂ ਤਾਂ ਇਹ ਸੁੱਕਾ ਜਗ੍ਹਾ ਦੇਖ ਕੇ ਉਰੇ ਦੇਖ ਕੇ ਆਪ ਗਿਆ ਸੁੱਕੀ।
ਹਾਂ
ਮੈਨੂੰ ਕਹਿੰਦਾ ਬਾਹੀ ਚ ਲੈ ਚੱਲਦੇ ਆ, ਕਹਿੰਦਾ ਨਾ, ਕਹਿੰਦਾ ਉੱਥੇ ਬਾਈ ਚਰੀ ਵਾਲੀ ਚ ਦੇਖਾਂਗੇ, ਕਹਿੰਦਾ ਕਹਿੰਦਾ ਬਾਹੀ ਚ ਕੀ ਹੈ
ਹਾਂ। ਓਏ ਇਹ ਵੀ ਬਦਲੇ ਲੈਣ ਤੇ ਹੋ ਗਿਆ, ਪਰ ਨਹੀਂ ਬਣਾਓ ਬਣਾਓ।
ਨਾ ਬਾਈ। ਫਿਰ ਅਗਲਾ ਪੈਸੇ ਲਾਉਂਦਾ ਹੈਗਾ, ਫਿਰ ਆਪਣੀ ਵੀ ਰੂਹ ਖੁਸ਼ ਹੁੰਦੀ ਹੈ ਜਦੋਂ ਜ਼ਿਮੀਂਦਾਰ ਖੁਸ਼ ਹੈਗਾ, ਤਸੱਲੀ ਹੁਣ ਇਹਦੀ ਤਸੱਲੀ ਹੋ ਗਈ, ਫਿਰ ਇਹ ਆਪਣੀ ਮਨ ਨੂੰ ਤਸੱਲੀ ਹੁੰਦੀ ਹੈ।
ਹੈਂ ਹਾਂ
ਜੇ ਹੁਣ ਇਹਨੇ ਕਹਿਤਾ ਵੀ ਹਾਂ ਓਕੇ ਹੈਗਾ, ਫਿਰ ਆਪਣੀ ਤਸੱਲੀ ਫੇਰ ਹੁੰਦੀ ਹੈ ਵੀਰੇ।
ਜਮਾ ਸੇ। ਹੁਣ ਐਉਂ ਦੱਸ ਮੈਨੂੰ ਇਹ ਚ ਪਾਇਆ ਕੀ ਆ, ਚੱਲ ਕੇ ਦੇਖ ਗਏ, ਐ ਨਹੀਂ ਗੱਲ ਬਣਦੀ।
ਹਾਂ ਵੀਰੇ, ਪਹਿਲਾਂ ਇਹਦੇ ਵਿੱਚ ਵੀ ਤੈਨੂੰ ਮੈਂ ਬਹੁਤ ਕੁਝ ਦਿਖਾਉਣਾ ਵੀਰੇ ਵਿੱਚ।
ਹਾਂ
ਇਹਨੂੰ ਕਹ ਡੱਕਰ ਬਾਈ, ਜਿੰਨਾ ਤੋਂ ਡੱਕਰਿਆ ਜਾਂਦਾ ਹੈਗਾ।
ਬਾਈ ਫੁੱਲ ਵੱਡਾ ਗੇਅਰ ਪਾ ਦੇ, ਫੁੱਲ ਵੱਡਾ ਗੇਅਰ ਠੋਕ ਦੇ,
ਵੱਡਾ ਗੇਅਰ ਪਾ, ਵੱਡਾ ਗੇਅਰ ਪਾ, ਪਹਿਲਾਂ ਵਾਂਗੂ ਡੱਕਰ, ਵੱਡਾ ਗੇਅਰ ਪਾ ਕੇ ਡੱਕਰ ਕੇ ਚਲਾ, ਜਿਵੇਂ ਆਹ ਹੁਣ ਚਲਾਇਆ ਤੀਗਾ।
ਵੱਡਾ ਵੱਡਾ ਗੇਅਰ ਪਾ ਦੇ, ਭਜਾ ਦੇ। ਕਰਨੇ ਗੇਅਰ ਪਾਤਾ, ਹਜੇ ਪੰਜਵਾਂ ਦਾ ਗੇਅਰ ਹੀ ਨਹੀਂ ਪਾਇਆ, ਪੰਜਵਾਂ ਗੇਅਰ ਹੀ ਨਹੀਂ ਪਾਇਆ। ਆਓ ਜਾਂਦਾ ਦੇਖ ਜਾਂਦਾ ਘੁੱਕਦਾ,
ਆਹ ਦੇ ਗਲਾਸ ਵੀ ਦੇਖ ਬਈ ਇਹਨੇ ਡੱਕਰੇ ਹੋਏ ਤੇ ਉੱਪਰੇ ਪਿਆ ਪਾਣੀ ਵਾਲਾ ਵੀ ਨਾ, ਲਿਫਟ ਚੱਕ ਲਈ ਮੋੜ ਚ ਦੇਖ।
ਉਹ ਗਲਾਸ ਉੱਤੇ ਹੀ ਪਿਆ। ਹਾਂ
ਹੁਣ ਟਰੈਕਟਰ ਨੂੰ ਦਿਖਾ ਜਾਂਦੇ ਨੇ ਹੁਣ।
ਕਿਉਂ ਕਰਨਿਆ, ਇਹ ਤਾਂ ਹਲਾਂ ਵਾਂਗੂ ਤੁਰਦਾ ਮੱਲਾ ਓਏ। ਓਏ ਆ ਬਾਹਲੀ ਬਰੀਕ ਕਰਦਾ,
ਦੇਖ ਬਾਈ ਇੱਧਰ ਮਾਰੀ, ਆ ਦੇਖੀ ਇੱਧਰ ਨਿਗਾਹ ਮਾਰ ਬਾਈ, ਆਲਾ ਕਹਿ ਜਾਂਦਾ ਬਾਹੇ ਵਿੱਚ ਪਾ ਕੇ ਆਇਆ ਬਾਹੇਗਾ, ਦੇਖ ਲਾ ਆ ਪਿਆ ਪਾਊਡਰ ਬਣਾਇਆ, ਇੱਧਰ ਦੇਖ ਵੀਰੇ ਦੇਖ।
ਹਜੇ ਰੰਬੀਆਂ ਚੱਲ ਕੇ ਬਣਨੀਆਂ।
ਹਾਲ ਤਾਂ ਵੀਰੇ ਹੈਗਾ ਨਵਾਂ, ਹਾਲ ਤਾਂ ਇਹ ਉਹ ਵੀ ਨਹੀਂ ਪਈਆਂ ਗੀਆਂ ਇਹਦੀਆਂ ਜਿਹੜੇ ਛੁਰੀਆਂ ਨੇਗੀਆਂ, ਤੈਨੂੰ ਛੁਰੀ ਦਿਖਾਉਂਗਾ ਵੀਰੇ ਇਹਦੀ।
ਹੈਂ ਹਾਂ
ਪੰਜਾਬ 'ਚ ਇੱਕ ਨੰਬਰ ਪਹਿਲੇ ਨੰਬਰ ਤੇ ਛੁਰੀ ਹੈਗੀ।
ਚਲੋ ਫਿਰ ਛੁਰੀਆਂ ਦੇ ਨੇ, ਆ ਜਾਓ ਆ ਜਾਓ ਆ ਜਾਓ।
ਹਾਂ ਚਲੋ ਵੀਰੇ ਦਿਖਾਉਂਦੇ ਹੈਗੇ ਤੁਹਾਨੂੰ।
ਆਹ ਦੇਖੋ ਕਰਨਿਆ ਇੱਥੇ ਆਹ ਬਣੇ ਪਏ ਆ, ਦੇਖ ਕਿੰਨੇ ਰੰਗ ਰੁੰਗ ਹੋਈ ਜਾਂਦੇ ਆ, ਦੇਖ। ਹੈਂ ਯਾਰ ਰੀਪਰਾਂ ਤੋਂ ਮਗਰੋਂ ਆਹ ਚੱਕਤਾ ਕੰਮ ਬਾਈ ਨੇ। ਆਹ ਦੇਖ, ਆਹ ਫਿਰਦਾ ਆਹ ਫਿਰਦਾ ਕੇਵਲ ਬਿਲਕੁਲ।
ਆ ਪੈਪ ਆ ਲਈ।
ਮਹਾਰਾਜ ਹੁਣ ਦੱਸੋ ਮੈਨੂੰ ਵੀ ਇਹਦੇ ਚ ਪਾਉਣੇ ਕੀ ਆ, ਇਹ ਜਿਹਾ ਕੀ ਪਾਇਆ ਜਿਹੜਾ ਖੜਕਾ ਕਾਹਤੋਂ ਨਹੀਂ ਕਰਦਾ ਇਹ?
ਕੀ ਹਾਲ ਹੈ ਵੀਰ ਜੀ? ਵੀਰੇ ਪਹਿਲਾਂ ਤਾਂ ਸਾਰਿਆਂ ਨੂੰ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਜਿਹੜਾ ਖੇਤੀ ਦਾ ਕੰਮ ਕਰਦੇ ਨੇਗੇ। ਤੇ ਵੀਰ ਜੀ ਪਤਾ ਕੀ ਹੈਗਾ, ਅਸੀਂ ਸਾਰਿਆਂ ਨੂੰ ਕੋਈ ਚੀਜ਼ ਤੁਹਾਨੂੰ ਵੀ ਪਤਾ ਹੀ ਹੈਗਾ, ਹਰ ਇੱਕ ਚੀਜ਼ ਅਲੱਗ ਬਣਾਉਂਦੇ ਆ।
ਹੂੰ
ਇੱਕ ਤਾਂ ਪਹਿਲਾ ਨੰਬਰ ਅਸੀਂ ਪੈਸਾ ਨਹੀਂ ਦੇਖਣਾ ਹੈਗਾ, ਕਿਉਂਕਿ ਜ਼ਿਮੀਂਦਾਰ ਇਹ ਨਹੀਂਗਾ ਵੀ ਪੈਸਾ ਨਹੀਂ ਲਾਉਂਦਾ, ਕਿਉਂਕਿ ਉਹ ਕੁਆਲਿਟੀ ਭਾਲਦਾ ਅੱਜ, ਕਿਉਂਕਿ ਉਦੋਂ ਬਾਅਦ ਉਹਨਾਂ ਨੂੰ ਫਿਰ ਆਪਣੇ ਰੇਟ 'ਚ ਵੀ ਦੇਣਾ ਹੈਗਾ, ਉਹ ਚੀਜ਼ ਹੈਗੀ।
ਹੂੰ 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 ਹੂੰ
ਹੁਣ ਪਹਿਲਾ ਨੰਬਰ ਤਾਂ ਵੀਰ ਜੀ ਫਾਲੇ ਤੇ ਆ ਜਾਓ ਤੁਸੀਂ।
ਹੂੰ ਵੇਖੋ ਖੁੱਬਦਾ ਕਿਉਂ ਆ ਇਹ?
ਆਹ ਫਾਲਾ ਹੈਗਾ ਜਿਹੜਾ ਆਪਾਂ ਪਾ ਰਹੇ ਹਾਂਗੇ, ਖੁੱਬਦਾ ਕਿਉਂ ਹੈਗਾ?
ਹੂੰ
ਇੱਕ ਨੰਬਰ ਫਾਲਾ ਵੀਰੇ, ਇਹਦੇ ਉੱਪਰ ਦੀ ਕੋਈ ਫਾਲਾ ਨਹੀਂ ਬਣਿਆ ਹੋਣਾ। ਉਦੋਂ ਬਾਅਦ ਜਿਉਂ ਇਹ ਫਾਲਾ ਮੰਨ ਲਿਆ ਤੁਸੀਂ, ਹਾਂ ਫੋਰਚੂਨ ਦਾ ਫਾਲਾ ਇਹ, ਤੇ ਆਪਾਂ ਆਪਦਾ ਤਿਆਰ ਕਰਾਉਣਾ ਵੀਰ ਜੀ ਨਾਲ ਮਟੀਰੀਅਲ ਦਾ ਹਰ ਇੱਕ ਚੀਜ਼ ਤੋਂ।
ਅੱਛਾ, ਫੋਰਚੂਨ। ਹੂੰ ਹੂੰ ਹੂੰ
ਪਹਿਲਾਂ ਤੁਹਾਨੂੰ ਜੋਕ ਦਿਖਾਈ ਦੀ, ਜੋਕ ਵੀ ਆਪਦੀ ਤੀਰ ਹੋਇਆ। ਇਹ ਮੰਨ ਲਾ ਕੰਪਨੀ ਹੁੰਦੀਆਂ ਨੇ, ਜਿਹੇ ਮਰਜ਼ੀ ਤਿਆਰ ਕਰਵਾ ਲਓ। ਅਸੀਂ ਉਹਨੂੰ ਕਹਿੰਦੇ ਵੀ ਇਦੋਂ ਵਧੀਆ ਕੋਈ ਹੈ, ਉਹ ਕਹਿੰਦਾ ਰੱਬ ਦਾ ਨਾਮ ਹੈ।
ਹੂੰ ਹੂੰ
ਮੈਂ ਕਿਹਾ ਵੀ ਫੇਰ ਇਹਦੀ ਕੋਈ ਗਾਰੰਟੀ, ਇਹਦੀ ਟੁੱਟਣ ਦੀ ਵੀ ਗਾਰੰਟੀ ਹੈ ਵੀਰ ਜੀ, ਇਹਦੀ ਟੁੱਟਣ ਦੀ ਵੀ ਘਸਣ ਤੱਕ ਦੀ, ਜਦ ਤੱਕ ਅੱਧਾ ਨਹੀਂ ਰਹਿੰਦਾ ਜੀ ਟੁੱਟ ਜੇ ਫਿਰ ਵੀ ਗਾਰੰਟੀ ਹੈ।
ਅੱਛਾ
ਆਹ ਦੇਖ ਇੱਥੇ ਧਰ ਲੈ ਇਹਨੂੰ,
ਅੱਛਾ। ਹੂੰ ਇੱਕ ਮਿੰਟ, ਹੋਰ ਪਾਸੇ ਧਰ ਲਾ ਕਿਤੇ।
ਕੋਈ ਗੱਲ ਨਹੀਂ ਵੀਰੇ। ਦੇਖ
ਜੇ ਮੰਨ ਲਓ ਇਹ ਟੁੱਟ ਗਿਆ ਤਾਂ ਤੁਹਾਡਾ।
ਬਾ ਵੀਰੇ ਸਾਡਾ ਜੇ ਫਾਲਾ ਨਾਲ ਮੂੰਹ ਕੁੱਟ ਲੈ ਵੀਰੇ ਇਹਦਾ, ਮੂੰਹ ਕੁੱਟ ਲੈ, ਇਹ ਨਹੀਂ ਗਾ ਵੀ ਬਈ ਜੂਗਾ।
ਹਾਂਜੀ।
ਇੱਧਰ ਨਿਗਾਹ ਮਾਰੀ,
ਹੂੰ। ਵੀ ਇਹਦਾ ਮੂੰਹ ਵੀ ਮਤਲਬ ਇੱਟਾਂ ਤੇ ਵੱਜੀ ਜਾਵੇ।
ਇੱਟਾਂ ਤੇ ਵੱਜੀ ਜਾਵੇ, ਫਾਲਾ ਮੂੰਹ ਨਹੀਂ ਮੰਨ ਲਾ ਖਰੇ ਹੋਊਗਾ, ਜਿਵੇਂ ਮੂਹਰੋਂ ਹੋ ਜਾਂਦਾ ਕੁੱਟੇ ਜਾਂਦੇ ਨੇ ਫਾਲਾ ਵੀ ਉਹ ਚੀਜ਼ ਨਹੀਂ ਹੋਊਗੀ ਵੀਰ ਜੀ।
ਹੂੰ ਹੂੰ
ਅਸੀਂ ਮੰਨ ਲਾ ਕੋਈ ਵੀ ਕੰਪਨੀ ਪਹਿਲਾ ਨੰਬਰ ਅਸੀਂ ਇੱਕ ਨੰਬਰ ਕੰਪਨੀ ਭਾਲਦੇ ਹਾਂ ਵੀਰੇ, ਉਦੋਂ ਅਸੀਂ ਆਪਣਾ ਮਾਲ ਤਿਆਰ ਕਰਵਾਉਂਦੇ ਹਾਂ ਜੀ।
ਸਹੀ ਹੈ। ਇਹ ਆਪਦਾ ਢਲਾਈ ਦਾ ਤਿਆਰ ਹੋਇਆ।
ਕੋਈ ਵੀ ਚੀਜ਼ ਹੈ ਆਪਦੇ ਆਪਦਾ ਤਿਆਰ ਕਰਵਾਉਂਦੇ ਹਾਂ ਕੰਪਨੀ ਤੋਂ। ਕੰਪਨੀਆਂ ਇਹ ਨੇ ਵੀਰੇ, ਉਹ ਕਹਿੰਦੇ ਨੇ ਪੈਸਾ ਦਿਓ, ਜਿਸ ਜਿਸ ਕਿਹੇ ਮਰਜ਼ੀ ਕਰਵਾ ਲਓ। ਅਸੀਂ ਕਹਿੰਦੇ ਵੀ ਅਸੀਂ ਪੈਸਾ ਦੇਣਾ, ਤੁਸੀਂ ਸਾਨੂੰ ਬਣਾ ਕੇ ਦਿਓ, ਉਹ ਚੀਜ਼ ਤੇ।
ਹੂੰ
ਫਿਰ ਆ ਜਾਓ ਵੀਰ ਜੀ ਐਕਸਲ, ਐਕਸਲ ਹੈਗਾ।
ਹਾਂ। ਹੂੰ
ਐਕਸਲ ਤੇ ਹੁਣ ਤੁਸੀਂ ਕੋਈ ਵੀ ਚੀਜ਼ ਠੋਕੋ ਇਹਦੇ ਤੇ, ਐਂ ਥੋੜ੍ਹੀ ਵੀ ਦੰਦਾ ਪੈ ਜੂ,
ਹੂੰ ਵੀ ਆਹ ਆਹ ਮਤਲਬ ਇਹਦੇ।
ਇਹਨੂੰ ਮਾਰੋ ਇਹਦੇ ਦੰਦਾ ਪੈ ਜੂਗਾ।
ਹੂੰ
ਨਾਲੇ ਇਹ ਪੈਪ ਹੈ ਜਿਹੜਾ ਵੀਰ ਜੀ, ਇਹ ਦੂਜਾ ਪੈਪ ਹੈਗਾ ਆਪਣਾ ਸਮੁੰਦਰੀ ਜਹਾਜ਼ ਵਾਲਾ,
ਹੂੰ ਹੂੰ
ਭੁੱਲ ਜਾਓ ਵੀਰ ਜੀ।
ਹਾਂ, ਆਹ ਦੇਖ, ਆਹ ਤਾਂ ਵੜਤਾ।
ਆਹ ਦੇਖ, ਇਹ ਇਹ ਦੇਖੋ ਨਾਲੇ ਪੈਪ ਹੈਗਾ ਇਹ, ਇਹ ਸਮੁੰਦਰੀ ਜਹਾਜ਼ ਪੈਪ ਹੈ। ਫੇਰ ਵੀ ਦੇਖੋ ਇਹ ਚੀਜ਼ ਦੇਖ ਲਓ, ਆਹ ਕਹਿੰਦਾ ਮਟੀਰੀਅਲ ਹੈਗਾ ਵੀਰੇ,
ਹੂੰ
ਇਹ ਚੀਜ਼ ਆ ਗਈ। ਫੇਰ ਵੀਰ ਜੀ ਇੱਕ ਚੀਜ਼ ਹੋਰ ਦੱਸਦਾ ਮੈਂ ਤੁਹਾਨੂੰ, ਜਿਹੜਾ ਆਪਾਂ ਮੇਨ ਕੀ ਹੁੰਦਾ ਅਲੱਗ, ਤੁਸੀਂ ਤੁਸੀਂ ਕਹਿ ਰਹੇ ਤੇ ਵੀ ਧੜਕਦਾ ਨਹੀਂ ਹੈਗਾ ਧੁਰਾ, ਤੁਸੀਂ ਕਹਿੰਦੇ ਸੁੱਕਾ ਪਾ ਕੇ ਆਏ ਤੁਸੀਂ।
ਹੂੰ ਹਾਂ ਧੁਰਾ, ਹਾਂ ਜਿਹੜਾ ਮੇਨ ਆ। ਹਾਂ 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 ਹਾਂ।
ਫਿਰ ਵੀਰ ਜੀ ਇਹ ਪੈਪ ਹੈ ਜਿਹੜਾ ਨਾ, ਇਹ ਪੈਪ ਮੰਨ ਲਾ ਜਿਹੜਾ ਬਗੈਰ ਜੋੜ ਤੋਂ ਪੈਪ ਹੈਗਾ, ਇਹ ਜਿਹੜਾ ਸਮੁੰਦਰੀ ਜਹਾਜ਼ 'ਚ ਆਪਾਂ ਕਹਿੰਦੇ ਆ ਉਹ ਪੈਪ ਹੈਗਾ ਇਹ।
ਹੂੰ ਹੂੰ ਹੂੰ
ਇਹਨੇ ਮੰਨ ਲਾ ਜੰਪ ਬੈਲੈਂਸ ਨਹੀਂ ਦਿੰਦਾ ਹੈਗਾ।
ਹੂੰ ਹੂੰ
ਇੱਕ ਹੁੰਦਾ ਪੈਪ ਆ ਵੀਰ ਜੀ, ਇਹ 'ਚ ਜੋੜ ਹੁੰਦਾ ਹੈਗਾ, ਆਹ ਦੇਖੋ ਇਹ ਲਸ਼ਕ ਦਿੰਦਾ ਹੈਗਾ, ਇਹ 'ਚ ਪੈਪ ਦਾ ਫਰਕ ਹੁੰਦਾ।
ਹੂੰ ਹੂੰ ਨਹੀਂ, ਇਹਦੇ ਜੋੜ ਨਹੀਂ, ਇਹ ਢਲਾਈ ਦਾ ਹੀ ਆ।
ਆਪਾਂ ਪੈਪ ਲਾਉਂਦੇ ਆ ਇਹ ਵੀਰ ਜੀ, ਇਹ ਇਹ 'ਚ ਜੋੜ ਨਹੀਂ ਵੀਰ ਜੀ, ਇਹ ਢਲਾਈ ਦਾ ਵੀਰ ਜੀ, ਇਹ ਪਿੱਛੋਂ ਬਾਹਰੋਂ ਆਉਂਦਾ। ਆਪਾਂ ਵੀ ਐਵੇਂ ਕਹੀਏ ਆਪਾਂ ਤਿਆਰ ਕਰਾਉਣੇ ਆ, ਮਹਿੰਗਾ ਹੈਗਾ ਕਿਉਂਕਿ ਆਪਾਂ ਕਿੱਟ ਵਾਲੇ ਨੇ, ਕਿੱਟ ਵਾਲੇ ਇਹ ਪੈਪ ਆ ਜਾਂਦੇ ਨੇ ਵੀਰ ਜੀ।
ਹੂੰ ਹੂੰ
ਫਿਰ ਚਲੋ ਆਪਾਂ ਕਹਿੰਦੇ ਨਹੀਂ ਕੁਛ ਵੀ, ਆਪਾਂ ਆਪਦੀ ਕੁਆਲਿਟੀ ਤੱਕ ਦੀ ਆਪਾਂ ਉਹ ਕਰ ਸਕਦੇ ਹਾਂਗੇ।
ਹੂੰ
ਆਪਣੇ ਪੈਪ ਦੇ ਵੀਰ ਇਹ ਪੈਪ ਪਿਆ ਹੋਊਗਾ ਆਪਣੇ ਇਹਦੇ ਵਿੱਚ, ਇਹ ਨਾ ਹੋਵੇ ਤਾਂ ਰੋਟਾਵੀਟਰ ਫ੍ਰੀ, ਇਹ ਪੈਪ ਨਾ ਹੋਵੇ
ਵੱਢ ਕੇ ਦੇਖ ਲਓ, ਕੱਢ ਕੇ ਦੇਖ ਲਓ।
ਕੱਢ ਕੇ ਆਲਾ ਸਰਾਕ ਮਰਵਾ ਲੇ ਸਾਤੋਂ, ਇੰਨਾ ਮੋਟਾ ਨਾ ਹੋਇਆ ਇਹਦੇ ਵਿੱਚ ਤਾਂ ਵੀ ਆਪਾਂ ਰੋਟਾਵੀਟਰ ਫ੍ਰੀ। ਜਿਹੜੀ ਚੀਜ਼ ਕਹੂੰ ਵੀਰੇ ਉਹੀ ਹੋਊਗੀ, ਇਹ ਚੀਜ਼ ਦੀ ਆਪਣੀ ਮੇਨ ਉਹ ਹੈਗੀ।
ਹੂੰ ਤੇ ਇਹ ਫਿਰ ਬੈਲੈਂਸ ਹੋਇਆ ਵਾ ਇਹ।
ਬੈਲੈਂਸ ਹੋਇਆ ਵੀਰੇ, ਬੈਲੈਂਸ ਕਰਕੇ ਫੇਰ ਆਪਾਂ ਇਹਦੇ ਤਾਂ ਹੀ ਤਾਂ ਤੁਹਾਡੇ ਸਾਹਮਣੇ ਸੌਂ ਕੇ ਚੱਲਦਾ ਸੀ, ਕੋਈ ਆਵਾਜ਼ ਕੋਈ ਜਿਵੇਂ ਸੁੱਕਾ ਬਾਹਰੇ ਤੇ ਆਪਾਂ ਤੇ ਇੱਥੇ ਤਾਂ ਤੁਸੀਂ ਹੱਥ ਨਾਲ ਘੁਮਾਓ ਜੀ, ਹੱਥ ਨਾਲ।
ਹਾਂ।
ਉਹ ਹੈਂਡਲ ਲੈ ਕੇ ਹੀ ਪੁੱਤਾ, ਹੈਂਡਲ ਲੈ ਕੇ ਹੀ ਜਿਹੜੇ ਮਰਜ਼ੀ ਦੇ ਪਾ ਲਿਓ।
ਹੂੰ ਨਹੀਂ ਨਹੀਂ, ਲੈ ਲੈ।
ਮੈਂ ਕਹਿੰਦਾ ਤੁਸੀਂ ਤਾਂ ਕੱਲ ਦੇ ਜਵਾਕ ਨੂੰ ਲਾ ਦਿਓ, ਇੱਥੇ ਨਿੱਕਾ ਜਿਹਾ ਕੋਈ ਜਵਾਕ ਫਿਰਦਾ ਹੋਊਗਾ,
ਹੂੰ ਲੈ, ਹੱਥ ਨਾ ਗਿੜਦਾ।
ਮੈਂ ਕਹਿੰਦਾ ਤੁਸੀਂ ਜਿਹੜੇ ਮਰਜ਼ੀ ਹੱਥ ਪਾ ਲਓ। ਉਦੋਂ ਬਾਅਦ ਵੀਰ ਜੀ ਚੀਜ਼ਾਂ ਕਈ ਹੁੰਦੀਆਂ ਨੇਗੀਆਂ, ਉਦੋਂ ਬਾਅਦ ਆ ਗਈ ਗਰਾਰੀਆਂ।
ਹੂੰ ਹਾਂ ਹਾਂ।
ਤੁਸੀਂ ਕਹਿੰਦੇ ਹੋ ਕਿ ਵੀ ਇਹ ਧੜਕਦਾ ਕਰਦਾ ਨਹੀਂ, ਜਦੋਂ ਛੋਟੀ ਗਰਾਰੀ ਪੈ ਗਈ ਵਿੱਚ, ਉਹਨੇ ਗਰਾਰੀ ਨੇ ਬੈਲੈਂਸ ਦੇਈ ਜਾਣਾ ਆਪ ਚ।
ਹੂੰ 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 ਹੂੰ
ਹੁਣ ਇਹ ਗਰਾਰੀ ਆ ਗਈ, ਇਹ ਸੈੱਟ ਪੈ ਗਿਆ। ਜਦੋਂ ਇਹ ਮੰਨ ਲਾ ਛੋਟੀ ਗਰਾਰੀ ਹੈ ਨਾ, ਜਦ ਮੰਨ ਲਾ ਝਟਕਾ ਪੈਂਦਾ, ਥੱਲੇ ਜਗਾੜ ਵੱਡਾ ਹੋ ਗਿਆ, ਇਹ ਗਰਾਰੀ ਬਬਲਿੰਗ ਦੇਈ ਜਾਂਦੀ ਹੈ।
ਹੂੰ ਹੂੰ
ਜਦੋਂ ਬਾਇਆ ਵੱਡਾ ਹੋ ਗਿਆ, ਵੱਡੀ ਗਰਾਰੀ ਨੇ ਬੈਲੈਂਸ ਨਹੀਂ ਦੇਣਾ, ਧੜਕਦੀ ਆ ਲਗਾਂ ਧੜਕਦਾ ਸੁੱਕੇ 'ਚ।
ਹੂੰ
ਜਿਹੜੇ ਆਪਣੇ ਦੇ ਵੀਰੇ ਇਹ ਗਰਾਰੀ ਹੋਣੀ ਹੈ। ਹੁਣ ਇੱਕ ਇਹ ਆ ਗਈ, ਇੱਕ ਇਹ ਆ ਗਈ। ਹੁਣ ਇਹਦਾ ਦੇਖੋ ਦਿਨ ਰਾਤ ਦਾ ਕੀ ਫਰਕ ਹੈ। ਤੁਸੀਂ ਕਹਿੰਦੇ ਹੋ ਕੁਆਲਿਟੀ 'ਚ ਫਰਕ ਇਹ ਹੈ ਆਪਣੇ, ਇਹ
ਆ ਆ ਗਰਾਰੀ ਵੱਡੀ ਆ, ਆ ਛੋਟੀ ਆ, ਇਹਦਾ ਦੰਦਾ ਵੀ ਮੋਟਾ,
ਇਹ ਆਪਣੇ 'ਚ ਇਹ ਪਾਉਣੇ ਜੀ। ਹਾਂ, ਦੰਦਾ ਵੀ ਚੌੜੀ ਵੀ ਫਰਕ ਹੈ ਜੀ ਇਹਦਾ, ਚੜਾਈ ਵੀ ਫਰਕ ਹੈਗਾ।
ਇਹ ਚੜਾਈ ਵੀ ਜ਼ਿਆਦਾ। ਹੂੰ ਹਾਂ, ਇਹ ਚੜਾਈ ਵੀ ਜ਼ਿਆਦਾ।
ਇਧਰੋਂ ਇਧਰੋਂ ਇਹਦਾ ਵੀ ਵੀਰੇ ਜਿਹੜਾ ਇਹਦੀ ਨਾਲ ਪਊਗਾ ਇਹਦਾ ਵੀ ਫਰਕ।
ਇਧਰੋਂ ਫਿਰ ਇਦੋਂ ਬਾਅਦ ਇਹਦਾ ਵੀ ਵੀਰੇ, ਇਕੱਲਾ ਇਹਦਾ ਨਹੀਂ, ਇਹਦਾ ਵੀ ਫਰਕ ਆ।
ਹੂੰ
ਉਸ ਤੋਂ ਬਾਅਦ ਆ ਜਾਓ ਵੀਰ ਜੀ ਤੁਸੀਂ, ਜਿਵੇਂ ਅਗਲਾ ਕਹਿੰਦਾਂਗੇ ਸੀਲਾਂ ਸੀ ਉਹ ਖਤਮੇ ਕਰਤੀਆਂ ਗਾਰੇ ਵਾਲੀਆਂ, ਸਾਈਜ਼ ਕਰ ਲਓ ਜੀ, ਖਤਮੇ ਕਰਤਾ ਆਪਾਂ ਨੇ ਇਹਦੇ ਚ।
ਹਾਂ ਹਾਂ ਹਾਂ।
ਜਿਹੜੀ ਤੇ ਸੀਲ ਹੈ ਵੀਰ ਜੀ, ਮੈਕਰੇਟ ਸੀਲ ਹੈ ਇਹਦੇ ਵਿੱਚ।
ਹੂੰ
ਚਾਹੇ ਮੰਨ ਲਾ ਇਹਨੂੰ ਦਿਨ ਰਾਤ ਪਾਣੀ 'ਚ ਖੜਾ ਦਿਓ ਇਹਨੂੰ, ਇਹ ਆਹ ਸੀਲ ਹੈਗੀ ਵੀਰ ਜੀ, ਮੈਕਰੇਟ ਸੀਲ ਪਾਉਂਦੇ ਆ, ਅਗਲਾ ਦਿਖਾਉਂਦਾ ਹੈਗਾ, ਪਰ ਆਪਾਂ ਜੇ ਨਾ ਉਹ ਵੀ ਆਪਾਂ ਰੋਟਾਵੀਟਰ ਫ੍ਰੀ ਦੇਵਾਂਗੇ ਜੇ ਨਾ ਲਿਕੜੇ ਇਹ ਇਹਦੇ ਚੋਂ, ਜੇ ਨਾ ਲਿਕੜੀ, ਜਿੱਦੇ ਵੀ ਮੰਨ ਲਾ ਤੁਹਾਡਾ ਖੁੱਲੂਗਾ, ਜੇ ਸੀਲ ਨਾ ਲਿਕੜੀ ਰੋਟਾਵੀਟਰ ਦੇ ਚ ਪੈਸੇ ਵਾਪਸ ਲੈ ਜਿਓ।
ਹੂੰ ਆਹੋ, ਇਹਦੇ ਵਿੱਚੋਂ ਕੱਢ ਲਓ ਜੇ ਇਹ। ਹੂੰ ਆਹ ਉਹ ਸੀ ਮਕੈਨੀਕਲ, ਮਕੈਨੀਕਲ ਸੀ।
ਮੈਕਰੇਟ ਸੀਲ ਹੈ, ਹਾਂ ਮਕੈਨਿਕ ਸੀਲਾਂ ਇਹ ਨੇ ਵੀਰ ਜੀ, ਅਗਲਾ ਕਹਿ ਦਿੰਦਾ ਹੈਗਾ।
ਹੂੰ ਹੂੰ ਹੁਣ ਯਾਰ ਪਤਾ ਚੱਕਰ ਕੀ ਆ, ਇਹ ਗੱਲ ਵੈਸੇ ਬਹੁਤ ਵਾਰੀ ਕਹਿ ਚੁੱਕੇ ਆ, ਆਮ ਇਹਦੇ ਥਾਂ ਤੇ ਸੀਲ ਪੈ ਜਾਂਦੀ ਆ ਚਾਰ ਸੌ ਰੁਪਈਏ ਵਾਲੀ।
ਹਾਂਜੀ ਹਾਂਜੀ
ਇਹ ਸੀਲ ਹੀ ਮੇਰੇ ਹਿਸਾਬ ਨਾਲ ਜਿੰਨਾ ਕੁ ਮੇਰਾ ਅੰਦਾਜ਼ਾ ਵੀ ਜੋੜਾ ਇਹ ਹੋਊਗਾ ਪੱਚੀ ਸੌ, ਦੋ ਹਜ਼ਾਰ ਪੱਚੀ ਸੌ ਰੁਪਈਏ ਦਾ।
ਵੀਰ ਜੀ, ਓਰੀਜਨਲ ਸੀਲ ਤਾਂ ਇੰਨੇ ਦੀ ਹੋਏਗੀ, ਇਹਦੇ ਵਿੱਚ ਵੀ ਮੰਨ ਲਾ ਘਟੀਆ ਵਧੀਆ ਆਉਂਦੀ ਹੈ, ਇਹ 'ਚ ਵੀ ਚਾਹੇ ਸੱਤ ਸੌ ਅੱਠ ਸੌ ਦੀ ਲੈ ਲਓ, ਸੱਤ ਨਹੀਂ ਲੈ ਲਓ, ਉਹ ਤਾਂ ਜਿਹੜੀ ਪੈਂਦੀ ਹੈ ਜਿਹੜੀਆਂ ਦੂਜੀਆਂ ਦੇ ਨਾਲ ਤਾਂ ਸੌ ਡੇਢ ਸੌ ਸੀਲ ਤੱਕ ਵੀ ਆ ਜਾਂਦੀ ਉਹ ਤਾਂ।
ਹੂੰ ਅੱਛਾ। ਹੂੰ ਹੂੰ
ਹੁਣ ਇਹ ਆ ਵਿੱਚ ਦੇਖੋ, ਇਹ ਬਾਹਰਲੀ ਸੀਲ ਦੀ ਹਾਲੇ ਦੀ ਉਹ ਹੈਗੀ, ਇਹ ਨਹੀਂ ਹੈਗੀ ਵੀ ਆਪਾਂ ਉਹ ਦਿਖਿਆਤੀ।
ਹੂੰ ਹੂੰ ਇਹਦੇ ਵਿੱਚ ਮੋਹਰ ਲੱਗੀ ਦਿਖਦੀ ਆ ਪੁੱਤ?
ਹਾਂ ਸੀਲਾਂ ਨਹੀਂ, ਇਹ ਨਹੀਂ ਹੈਗਾ ਕੋਈ ਚੀਜ਼ ਹੋਰ ਹੈਗੀ।
ਦਿਸ ਗਈ, ਦਿਸ ਗਈ ਕੈਮਰੇ ਤੇ। ਹਾਂ ਠੀਕ ਆ।
ਹਾਂ ਸੀਲ ਵੀ ਕੰਪਨੀ ਦੀ। ਫਿਰ ਵੀਰ ਜੀ ਜਿਵੇਂ ਆਪਣਾ ਇਹਦਾ ਕ੍ਰੋਸ ਦੀ ਪਹਿਲਾਂ ਵੀ ਚੱਲੀ ਦੀ ਗੱਲ ਆ, ਆਪਾਂ ਕ੍ਰੋਸ ਇਹਦੇ 'ਚ ਆਪਦੀ ਹੀ ਪਾਉਣੇ ਆ।
ਹਾਂ। ਹੂੰ
ਆ ਦੇਖੀ ਜੇ ਪਿਆ ਹੈ ਕ੍ਰੋਸ, ਤੁਸੀਂ ਦੇਖਿਆ ਹੈਗਾ? ਅੱਜ ਦਿਖਿਆ ਮੈਂ ਤੁਹਾਨੂੰ ਕ੍ਰੋਸ। ਕ੍ਰੋਸ ਅਸੀਂ ਇਹ ਨਹੀਂ ਹੈਗਾ ਵੀ ਆਲਾ ਕ੍ਰੋਸ ਤੋਂ ਜ਼ਿਮੀਦਾਰ ਬਹੁਤ ਦੁਖੀ ਸੀ ਵੀਰੇ।
ਹੂੰ
ਜਦੋਂ ਤੁਸੀਂ ਆਪਣੇ ਕਰਚਿਆਂ ਦੀ ਆਪਾਂ ਵੀਡੀਓ ਪਾਈ ਤੀ ਨਾ, ਉਦੋਂ ਵਾਲਾ ਕਹਿੰਦੀ ਕਿ ਬਾਈ ਸਾਨੂੰ ਪੀਟੀਓ ਚਾਹੀਦੀ ਹੈ, ਪੀਟੀਓ ਚਾਹੀਦੀ ਹੈ।
ਹੂੰ
ਅਸੀਂ ਇਹਦੇ ਵਿੱਚ ਵੀ ਆਪਦਾ ਇਹੀ ਕ੍ਰੋਸ ਪੈਂਦਾ ਕਰਤਾ ਵੀਰ ਜੀ। ਹਾਲੇ ਇਹਦੇ ਪੇਂਟ ਨਹੀਂ ਕਰਿਆ।
ਯਾਰ ਇੱਕ ਇੱਥੋਂ ਜੇ ਮੱਚ ਜਾਂਦੇ ਆ ਕ੍ਰੋਸ ਦੀਆਂ ਡੱਬੀਆਂ ਜਿਹੀਆਂ ਮੱਚ ਜਾਂਦੀਆਂ, ਸਾਡੇ ਕ੍ਰੋਸ ਦੀਆਂ ਡੱਬੀਆਂ ਮੱਚ ਜਾਂਦੀਆਂ।
ਹਾਂ ਹਾਂ ਉਹ ਚੀਜ਼, ਇਹ ਚੀਜ਼ ਉਸੇ ਕਰਕੇ ਕਰਿਆ ਵੀਰ ਜੀ। ਉਹ ਕਾਰਨ ਕੀ ਹੁੰਦਾ ਜਦੋਂ ਵੀਰੇ
ਐਕਤੀ ਸਾਡੇ ਤੋਂ ਦੋ ਵਾਰੀ ਡੱਬੀਆਂ ਜਿਹੀਆਂ ਹੀ ਮੱਚ ਗਈਆਂ।
ਆਪਾਂ ਦੇਵਾਂਗੇ ਤੁਹਾਨੂੰ ਮਚਾ ਕੇ ਦਿਖਾਇਆ ਤੁਸੀਂ। ਇਹ ਅਸੀਂ ਕ੍ਰੋਸ ਵੀ ਜੋਕ ਵੀ ਉਹੀ ਪੈਂਦੀ ਕਰਤੇ ਵੀਰ, ਜਿਹੜਾ ਮੰਨ ਲਾ ਆਪਾਂ ਕਰਚਿਆਂ ਵਾਲੇ 'ਚ ਆਪਦੇ ਤਿਆਰ ਕਰੀ ਤੇ ਜਿਹੜਾ ਨਰੋਆ ਤੀਗਾ।
ਉਹ ਜਿਹੜਾ ਪੂਰਾ ਨਰੋਆ ਇੱਥੇ ਇੱਧਰ ਪਿਆ ਹੋਊਗਾ ਕੋਈ, ਇੱਧਰਲੇ ਪਾਸੇ ਪਿਆ ਹੋਊਗਾ, ਉਹ ਦਿਖਾਉਂਦੇ।
ਹਾਂ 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 ਪਿਆ ਹੈਗਾ ਵੀਰੇ, ਉਹੀ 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 ਪੈਂਦਾ ਕਰਤਾ ਆਪਾਂ ਨੇ।
ਲਿਆ ਪੁੱਤ, ਉਹ ਚੱਕ ਕੇ ਲਈ ਕ੍ਰੋਸ ਚਾ।
ਹਾਂ ਜਾਂ ਇਹ ਜੋਕਾਂ ਚੱਕ ਲਿਆ ਪੁੱਤ।
ਹਾਂ ਜਾ ਨਾਲ ਜੋਕਾਂ ਲਿਆ ਚੱਕ ਕੇ, ਨਾਲੇ ਪੁੱਤ ਉਹ ਚੱਕ ਕੇ ਲਈ ਡੱਬੀ ਜੀ। ਤੇ ਆਹ ਗੇਅਰ ਬਾਰੇ ਦੱਸ ਦਿਓ ਬਾਈ ਜੀ, ਆਹ ਹਾ ਗੇਅਰ।
ਹਾਂ ਵੀਰੇ, ਇਹ ਗੇਅਰ ਦਾ ਤੁਹਾਨੂੰ ਮੈਂ ਮੇਨ ਚੀਜ਼ ਹੈਗੀ, ਪਤਾ ਕੀ ਹੈਗਾ, ਇਹ ਆਪਣਾ ਜਿਹੜਾ ਗੇਅਰ ਹੈਗਾ ਇਹ ਤੁਹਾਨੂੰ ਕੋਈ ਨਹੀਂ ਦੱਸੂਗਾ।
ਹਾਂ ਹਾਂ
ਗੇਅਰ ਇਹ ਨਾਲ ਹੁੰਦੇ ਵੀਰੇ ਚੱਲਣ ਸਾਰ ਤੇਲ ਨੂੰ ਠੰਡਾ ਕਰਦਾ ਹੈਗਾ,
ਅੱਛਾ।
ਤੇਲ ਨੂੰ ਠੰਡਾ ਕਰਦਾ। ਹੁਣ ਦੱਸੋ ਕਾਰਨ ਤੁਸੀਂ ਕਹੋਗੇ ਕਿਵੇਂ ਅੱਜ ਤੱਕ ਕੋਈ ਹੋਇਆ ਨਹੀਂ ਹੋਗਾ।
ਹਾਂ ਉਹ ਆਮ ਤਾਂ।
ਅਸੀਂ ਵੀਰੇ ਜਦੋਂ ਗੇਅਰ ਤਿਆਰ ਕਰਵਾਇਆ ਬ੍ਰਾਂਡ ਕੰਪਨੀ ਦਾ, ਅਸੀਂ ਕੰਪਨੀ ਤੋਂ ਕਰਾਉਣਾ ਹੀ ਨਹੀਂ ਕਹਿੰਦੇ, ਅਸੀਂ ਆਪ ਦਾ ਕਰ ਦਿਆਂਗੇ।
ਹੂੰ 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 ਹਾਂ
ਕੰਪਨੀ ਤੋਂ ਅਸੀਂ ਵਧੀਆ ਕੰਪਨੀ ਭਾਲ ਦਿਆਂਗੇ ਤੇ ਜੀ ਐਸ ਕੰਪਨੀ ਹੈਗੀ। ਇਹਦੇ ਚ ਕਾਰਨ ਕੀ ਹੈ ਵੀਰੇ,
ਹੂੰ
ਹੁਣ ਇਹ ਪੇਂਟ ਹੋਇਆ ਪਿਆ ਹੈਗਾ,
ਹੂੰ
ਜਿਹੜੇ ਇਹ ਗੇਅਰ ਆ ਗਿਆ ਵੀਰੇ, ਇਹ ਉਰੇ ਲੋਹੇ ਦੀ ਦੇਗੀ ਪਲੇਟ ਹੁੰਦੀ ਹੈਗੀ, ਆਹ ਆਹ ਵੀ ਦੇਗੀ ਪਲੇਟ ਹੁੰਦੀ ਹੈਗੀ, ਆਹ ਵੀ ਦੇਗੀ ਪਲੇਟ ਹੁੰਦੀ ਹੈ।
ਹੂੰ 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 ਹੂੰ
ਆਪਾਂ ਨੇ ਪਲੇਟ ਇਹ ਨਮੂਨਿਆਂ ਦੀ ਕਰਵਾਤੀ, ਇਹ ਪਲੇਟ ਨਮੂਨਿਆਂ ਦੀ ਕਰਵਾਤੀ।
ਅੱਛਾ।
ਕਾਰਨ ਕੀ, ਨਮੂਨਿਆਂ ਐ ਸਮਝ ਲਓ ਵੀ ਸਕਿੰਟਾਂ 'ਚ ਠੰਡਾ ਹੁੰਦਾ, ਜਿਵੇਂ ਵੈਲਡਿੰਗ ਹੁੰਦਾ, ਵੈਲਡਿੰਗ ਨਮੂਨਿਆਂ ਦਾ ਬੰਨਿਆ ਹੁੰਦਾ, ਰਾੜ ਪਾਉਂਦੇ ਪਾਉਂਦੇ ਠੰਡਾ ਹੋ ਜਾਂਦਾ।
ਹੂੰ ਹਾਂ ਹਾਂ ਹੂੰ ਹੂੰ
ਹੁਣ ਤੁਸੀਂ ਕਹੋਗੇ ਰੰਗ ਹੈਗਾ ਤੇ ਉਹੀ ਮਾਰਦਾ ਹੈਗਾ, ਆਪਾਂ ਰੰਗ ਵੀ ਲਾ ਦਿੰਦੇ ਇਹਦਾ।
ਇਹ ਆਹ ਦੇਖੋ, ਇਹ ਨਹੀਂ ਹੈਗਾ ਵੀ ਆਪਾਂ ਕੋਈ ਤੁਹਾਨੂੰ ਊਈਂ ਲਾ ਕੇ ਗੱਲ ਕਹਤੀ, ਨਮੂਨੇ ਦੀ ਪਲੇਟ ਆ ਤਾਂ ਨਮੂਨੇ ਦੀ ਉਹ ਹੈਗੀ।
ਜੇ ਅਲਮੂਨੀਅਮ ਦੀ ਹੋਊਗੀ ਤਾਂ ਅਲਮੂਨੀਅਮ ਤਾਂ ਕੋਈ ਹੋਊਗੀ ਯਾਰ।
ਹਾਂ, ਇਹ ਨਹੀਂ ਹੈਗਾ ਵੀ ਆਪਾਂ ਕੋਈ ਉਹ ਕਹਿ ਕੇ ਉਹ ਕਰ ਦਾਂਗੇ,
ਲੈ
ਨਮੂਨਿਆਂ ਦੀ ਪਲੇਟ ਹੋਊਗੀ ਵੀਰ ਜੀ।
ਲੈ।
ਹਾਂ, ਇਹਦੇ ਨਾਲ ਵੀ ਨਮੂਨੇ ਨਾਲ ਮੰਨ ਲਾ ਹਵਾ ਲੱਗਦੀ ਹੈ ਇਹਨੂੰ, ਇਹ ਠੰਡੀ ਹੁੰਦੀ ਹੈ ਨਮੂਨੇ ਕਦੇ ਵੀ ਲਾ ਲਓ।
ਅੱਛਾ, ਇਹਦੇ ਨਾਲ ਇਹ ਠੰਡਾ ਜ਼ਿਆਦਾ ਰਹਿੰਦਾ।
ਜਿਵੇਂ ਵੈਲਡਿੰਗ ਦੀ ਤਾਰ ਹੁੰਦੀ ਹੈ, ਨਮੂਨੇ 'ਚ ਵੈਲਡਿੰਗ ਬੰਨ੍ਹਿਆ ਹੁੰਦਾ ਸਾਡਾ, ਉਹ ਰਾੜ ਪਾਉਂਦੇ ਪਾਉਂਦੇ ਮੰਨ ਲਾ ਠੰਡਾ ਹੋ ਜਾਂਦਾ ਹੈਗਾ, ਇੰਨੀ ਉਹਦੀ ਉਹ ਹੁੰਦੀ ਹੈਗੀ।
ਠੰਡ ਠੰਡ। ਹਾਂ ਹਾਂ।
ਫਿਰ ਆਪਣੀਆਂ ਵੀਰੇ ਇਹ ਸੁਖਵਿੰਦਰ ਤੰਨੇ ਪਲੇਟਾਂ ਨੇਗੀਆਂ, ਜਿੱਥੋਂ ਵੀ ਇਹਨੂੰ ਮਿਲਦਾ ਇਹ 'ਚ ਗੇਅਰ ਹਰ ਵਕਤ ਤੇਲ ਨਾਲ ਲੱਗਿਆ ਹੁੰਦਾ। ਇਹ ਮੰਨ ਲਾ ਜਿਵੇਂ ਆਪਣੇ ਰੇਡੀਏਟਰ ਨੂੰ ਹਵਾ ਮਿਲਦੀ ਹੈਗੀ, ਜਿੰਨਾ ਤੁਰੀ ਜਾਂਦਾ।
ਹੂੰ। ਰੇਡ ਰੇਡ ਜਿਵੇਂ ਰੇਡੀਏਟਰ ਪਾਣੀ ਨੂੰ ਠੰਡਾ ਕਰਦਾ, ਉਵੇਂ ਇਹ ਤੇਲ ਨੂੰ ਠੰਡਾ ਕਰੀ ਜਾਂਦਾ।
ਹਾਂ, ਉਵੇਂ ਜਿਵੇਂ ਤਾਂ ਹੀ ਅਸੀਂ ਤੰਨੇ ਪਲੇਟਾਂ ਕਰੀਆਂ, ਜਿਹਨੂੰ ਤੇਲ ਮਾਰਦੀ ਹੈ ਜਾਂ ਗਰਾਰੀ ਤੇਲ ਮਾਰਦੀ ਹੈ, ਇਹਨੂੰ ਘੁਮਾਉਂਦੀ ਹੈ, ਤੇਲ ਇਹ ਤੇ ਲੱਗਦਾ ਆਟੋਮੈਟਿਕ ਠੰਡਾ ਉੱਪਰ ਲੱਗਦਾ, ਤੇਲ ਮਾਰਦੀ ਹੈ ਤਾਂ ਉੱਪਰ ਤਾਂ ਪਲੇਟ ਲਵਾਈ ਹੈ, ਮੂਹਰੇ ਬੈਰਿੰਗ ਨੂੰ ਆਉਂਦਾ ਹੈਗਾ ਤਾਂ ਮੂਹਰੇ ਨਮੂਨੇ ਦੀ ਪਲੇਟ ਲਵਾਈ ਹੈਗੀ, ਤਾਂ ਹੀ ਸਾਡੇ ਆਵਾਜ਼ ਨਹੀਂ ਹੈਗੀ।
ਹੂੰ ਹੂੰ ਹੂੰ
ਕਿਉਂਕਿ ਨਾਲ ਹੁੰਦੇ ਗੇਅਰ 'ਚ ਤੁਸੀਂ ਹੁਣ ਧੁੱਪ ਜਿੰਨੀ, ਹੁਣ ਧੁੱਪ 'ਚ ਪਾਉਂਦਾ ਜ਼ਿਮੀਂਦਾਰ ਜਾਂ ਪਾਉਂਦਾ ਹੈਗਾ ਆਪ ਤਾਂ ਛਤਰੀ ਲਾ ਲਈ, ਇਹ ਤਾਂ ਨਹੀਂ ਕੋਈ ਛਤਰੀ ਲਾਉਂਦਾ ਵਿਚਾਰੇ ਤੇ।
ਹੂੰ।
ਇਹ ਇੱਥੋਂ ਇਹ ਨਮੂਨਿਆਂ ਦੀ ਵੀਰੇ ਪਲੇਟ ਆ, ਕੁਆਲਿਟੀ ਦਾ ਉਹ ਚੀਜ਼, ਇਹ ਚੀਜ਼ ਦਾ ਫਰਕ ਪੈਂਦਾ ਹੈਗਾ।
ਤੇ ਆ ਆਹ ਜੋਕ ਪਾਉਂਦੇ ਤੁਸੀਂ?
ਨਹੀਂ, ਇਹ ਨਹੀਂ ਪਾਉਂਦੇ ਵੀਰੇ ਆਪਾਂ, ਆਪਾਂ ਜੋ ਆਹ ਪਾਉਂਦੇ ਹੈਗੇ।
ਹੂੰ। ਤੇ ਆਹ ਪਾਉਂਦੇ ਫਿਰ? ਇਹ ਚ ਤੇ ਇਹ ਚ ਕੀ ਫਰਕ ਆ?
ਤੁਸੀਂ ਦੇਖੋ ਵੀਰ ਜੀ ਕੀ ਹੈਗਾ।
ਕੀ ਫਰਕ ਆ ਕਰਨੇ ਦੱਸ ਫਿਰ, ਕੀ ਫਰਕ ਆ ਪੁੱਤ? ਆਹ ਹੈਗੀ ਆ ਮੱਝੂ ਵਾਲੇ ਘੋੜਿਆਂ ਵਾਲੇ ਗੋਡਿਆਂ ਵਰਗੀ, ਹੈਂ, ਘੋੜੇ ਦੇ ਗੋਡਿਆਂ ਵਰਗੀ। ਹੈਂ, ਆਹ ਹੈਗੀ ਆ ਮਾਰਵਾੜੀ ਘੋੜੇ ਦੇ ਗੋਡਿਆਂ ਵਰਗੀ।
ਇੱਕ ਇੱਕ ਵੀਰ ਜੀ ਹੋਰ ਵੀ ਹੈ, ਆਪਾਂ ਨੇ ਕੋਈ ਇਹ ਨਹੀਂ ਹੈਗਾ ਵੀ ਇਹ ਆਪਾਂ ਆਪਦੀ ਤਿਆਰ ਕਰਵਾ ਰਹੇ ਹਾਂ ਜੋਕ ਵੀ, ਕਿਉਂਕਿ ਇਹ ਮਟੀਰੀਅਲ ਤਾਂ ਬਾਜ਼ਾਰ 'ਚ ਇੱਥੋਂ ਮਰਜ਼ੀ ਲੈ ਲਓ, ਇਹ ਤਾਂ ਇਹ ਜੋਕ ਆਪਣੀ ਹੈਗੀ।
ਹੂੰ ਹੂੰ ਹੂੰ
ਇਹ 'ਚ ਆਪਾਂ ਨੇ ਇਹ ਵੀ ਰੱਖਿਆ ਹੈਗਾ, ਜੇ ਘੱਟ ਆਪਣਾ ਦੂਰ ਵਗ ਗਿਆ, ਹੁਣ ਉਹ ਜੰਮੂ ਜਾਣਾ ਵੀਰੇ, ਉਹ ਵੀਰ ਨੇ ਕੀ ਕਿਹਾ ਹੈਗਾ, ਅਸੀਂ ਪਹਿਲਾਂ ਤੁਹਾਡੇ ਦਸ ਮਿੰਟ ਪਹਿਲਾਂ ਉਹ ਉਹ ਐਂਟਰ ਖੜਿਆ ਮਹਿੰਦਰਾ, ਉਹਦੇ ਮਗਰ ਅਸੀਂ ਚਲਾ ਕੇ ਚੈੱਕ ਕਰਿਆ ਹੈਗਾ।
ਹੂੰ ਹੂੰ ਹੂੰ
ਉਹ ਉਹ ਜੰਮੂ ਵਾਲਾ ਵੀਰ ਕਹਿੰਦਾ ਕਹਿੰਦਾ ਉਹ ਦੋ ਕਾਟਰ ਲੈ ਗਿਆ ਜੀ ਆਪਾਂ ਤੋਂ, ਕਹਿੰਦਾ ਵੀਰ ਮੈਨੂੰ ਤਾਂ ਰੋਟਾਵੀਟਰ ਭੇਜੋ, ਕਹਿੰਦਾ ਚਲਾ ਕੇ ਭੇਜਿਓ ਪਰ ਮੈਨੂੰ ਤਸੱਲੀ, ਕਹਿੰਦਾ ਉਹ ਕਰਾ ਜਿਓ, ਕਹਿੰਦਾ ਉਹਨੂੰ ਚਲਾ ਕੇ ਅਸੀਂ ਉਹ ਵੀਡੀਓ ਬਣਾ ਕੇ ਜੰਮੂ ਜਾਊਗਾ।
ਹੂੰ ਹੂੰ
ਕੀ ਨਾਮ ਉਹਦਾ ਬਿੱਟੂ?
ਹੂੰ।
ਜੰਮੂ 'ਚ, ਜੰਮੂ ਹੀ ਹੈਗਾ ਨਾ?
ਆ ਆ ਆਹ ਆਹ ਡੱਬੀਆਂ ਜੀਆਂ ਮੱਚ ਜਾਂਦੀਆਂ।
ਹਾਂ, ਜੰਮੂ ਜਾਣਗੇ। ਹਾਂ ਵੀਰੇ, ਇਹ ਪਤਾ ਕੀ ਹੈਗਾ ਵੀਰੇ, ਅਸਲ ਵਿੱਚ ਆਪਾਂ ਡੂੰਗੀ 'ਚ ਨਹੀਂ ਜਾਂਦੇ ਹੈਗੇ, ਜਿਵੇਂ ਅਸੀਂ ਜੋਕ ਆ ਗਈ ਇਹ, ਜਦੋਂ ਇਹ ਜੋਕ ਸੁਖਵਿੰਦਰ ਐ ਜੰਪ ਲੈ ਗਈ ਮਾੜੀ ਜੀ ਵੀ, ਤਾਂ ਇਹਦੀ ਸ਼ਰਲੇ ਨੂੰ ਮਾਲਾ ਤੋੜ ਦਿੰਦੀ ਹੈ, ਇੱਥੋਂ ਕ੍ਰੋਸ ਮਰਦਾ।
ਹੂੰ ਹੂੰ ਹੂੰ। ਹਾਂ। ਅੱਛਾ। ਹੂੰ
ਤੁਹਾਡਾ ਆਹ ਜੋਕ ਵਧੀਆ ਕਰੋਚ, ਇਹ ਤੁਸੀਂ ਮਿੱਟੀ ਦਾ ਪਾ ਦਿਓ, ਜਦੋਂ ਇਹ ਮੰਨ ਲਾ ਤੜਿਆ ਜਾਂਦਾ ਵਿੱਚ ਆਪਣਾ ਤੜਿਆ ਹੋਇਆ ਹੈਗਾ, ਆਹ ਜੰਪ ਜੰਪ ਦੇ ਗਈ, ਬਸ ਇਧਰੋਂ ਐ ਸਮਝ ਲੈ ਆਹ ਗੇੜਾ ਖਾ ਗਿਆ, ਸ਼ਰਲੇ ਨੂੰ ਤੋੜ ਦੂਗੀ।
ਹੂੰ ਹੂੰ ਹੂੰ
ਜਦੋਂ ਆਪਣਾ ਐਂ ਜੰਪ ਦੇ ਦਈ ਹੈ ਮਾੜੀ ਜੀ, ਇੱਥੋਂ ਮੰਨ ਲਾ ਜੋਕ ਜੰਪ ਲੈ ਗਈ, ਆਹ ਗੋਲੀ ਤੇ ਜ਼ੋਰ ਨਾਲ ਗੋਲੀ ਫੁੱਟ ਜਾਂਦੀ ਹੈ।
ਹੂੰ। ਨਹੀਂ, ਇੱਕ ਆਮ ਨਾ ਲੋਕ ਜਿਹੜੀਆਂ ਆਹ ਜੋ ਆਹ ਪਾਉਂਦੇ ਆ ਨਾ ਡੱਬੀਆਂ, ਇਹ ਬਿਨਾਂ ਗਰੀਸ ਪੁਆਇੰਟ ਵਾਲੀਆਂ ਪਾਉਂਦੇ ਆ।
ਹੂੰ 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 ਵੀਰੇ ਬਗੈਰ
ਜੇ ਗਰੀਸ ਪੁਆਇੰਟ ਤੋਂ ਬਿਨਾਂ ਪਾਉਂਦੇ ਆ, ਜਦੋਂ ਉਹਨੂੰ ਗਰੀਸ ਨਹੀਂ ਆਉਂਦਾ ਉਦੋਂ ਵੀ ਮੱਚਦੀ ਆ ਉਹ।
ਉਹ ਤਾਂ ਹੈਗੀ ਵੀਰੇ, ਗਰੀਸ ਤਾਂ ਨੂੰ ਚਾਹੀਦੀ ਚਾਹੀਦੀ ਹੈਗੀ।
ਹੂੰ
ਗਰੀਸ ਤਾਂ ਉਹ ਚੱਲ ਜਾਂਦਾ ਜਿਹੜਾ ਮੰਨ ਲਾ ਆਪਣਾ ਨੱਬੇ ਦੀ ਡਿਗਰੀ ਤੋਂ ਮੰਨ ਲਾ ਸਿੱਧਾ ਰਹਿੰਦਾ ਸੂਈ ਵਾਂਗੂ, ਇਹ ਪੰਤਾਲੀ ਡਿਗਰੀ ਤੇ ਵੀ ਵਗ ਜਾਂਦਾ ਵੀਰੇ, ਤੇ ਇਹ ਪੈਂਤੀ ਡਿਗਰੀ ਤੇ ਵੀ ਜਾਂਦਾ ਹੈਗਾ, ਕਿਉਂਕਿ ਜਿਹੜਾ ਸਿੱਧਾ ਹੈ ਉਹ ਸੁੱਕਾ ਚੱਲੂਗਾ, ਜਿਹੜਾ ਮੰਨ ਲਾ ਤੀਰ ਵਾਂਗੂ ਸਿੱਧਾ ਰਹੂ ਉਹ ਸੁੱਕਾ ਚੱਲੂਗਾ ਤੁਹਾਡਾ।
ਹੂੰ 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 ਹੂੰ
ਜਿਹੜਾ ਮੰਨ ਲਾ ਤੁਹਾਡਾ ਮੰਨ ਲਾ ਟੇਢਾ ਹੋ ਗਿਆ, ਉਹ ਸੁੱਕਾ ਨਹੀਂ ਚੱਲਦਾ ਹੈਗਾ।
ਹੂੰ ਹੂੰ
ਜੇ ਸਿੱਧੇ ਨੇ ਮੰਨ ਲਓ ਉਹਨੂੰ ਬੈਲੈਂਸ ਬਲ ਨਹੀਂ ਪੈਂਦਾ ਹੈਗਾ, ਫਿਰ ਫਿਰ ਸੁੱਕਾ ਚੱਲ ਜੂ, ਨਹੀਂ ਗਰੀਸ ਤੋਂ ਬਗੈਰ ਚੱਲਦਾ ਨਹੀਂ ਹੈਗਾ।
ਹੂੰ ਤੇ ਇਹਦੀ ਬਈ ਚਾਦਰ ਚੂਦਰ ਫਿਰ ਇਹਦਾ ਇਹਦਾ weight ਕਿੰਨਾ?
ਹਾਂ ਵੀਰੇ, ਆ ਮੇਨ ਚੀਜ਼ ਆ ਗਈ ਵੀਰੇ।
ਹਾਂ।
ਜਿਹੜਾ ਵੀਰੇ ਕਿਸੇ ਦੇ ਰੋਟਾਵੀਟਰ ਤੇ ਤੁਸੀਂ ਵਗ ਜਿਓ, ਜਿਹੜੀ ਇਹਦੀ ਬਾਡੀ ਹੈਗੀ, ਇਹਦਾ ਹਾਰਡ ਆ ਗਿਆ ਇੱਕ ਤਰ੍ਹਾਂ ਦਾ ਮੰਨ ਲੈ।
ਹੂੰ ਹੂੰ ਹਾਂ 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 ਹਾਂ।
ਇਹ ਆਪਣੀ ਪਲੇਟ ਲੱਗੀ ਹੋਈ ਹੈ ਵੀਰੇ, ਹੱਥ ਪਾ ਇਹਦੇ, ਇਹ ਤੇ ਪਲੇਟ ਲਾਈ ਆ ਆਪਾਂ ਨੇ, ਚਾਦਰ 'ਚ ਨਹੀਂ ਲਾਈ ਹੈਗੀ, ਆਪਣੇ ਸਾਢੇ ਪੰਜ ਐਮ ਐਮ ਦੀ ਪਲੇਟ ਹੈਗੀ ਇਹ।
ਹੂੰ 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 ਹੂੰ
ਜਿਹੜੀ ਆਹ ਲਾਈ ਆ ਵੀਰੇ ਆਪਾਂ, ਇਹ ਲੱਗਦੀ ਹੈਗੀ ਉਰੇ ਡਾਲੇ ਤੇ ਲਾਈ ਆ ਜਿਹੜੀ ਆਪਾਂ।
ਅੱਛਾ।
ਹਾਂ, ਡਾਲੇ ਵਾਲੀ ਉਰੇ ਲੱਗਦੀ ਹੈ, ਆਪਾਂ ਡਾਲੇ ਵਾਲੀ ਉਰੇ ਲਾਈ ਹੈ, ਇਹ ਆਪਣੀ ਆਪਣੇ ਸਪੈਸ਼ਲ ਲਾਈ ਹੈਗੀ।
ਹੂੰ
ਫਿਰ ਜਿਹੜਾ ਨਟ ਵੀ ਹੋਊ ਵੀ ਸਾਰਾ ਟੀ ਵੀ ਐਸ ਦਾ ਨਟ ਹੋਊਗਾ, ਕੋਈ ਸਾਡੇ ਤੇ ਦੂਜਾ ਨਟ ਨਹੀਂ ਪਿਆ ਹੈਗਾ। ਟੀ ਵੀ ਐਸ ਦੇ ਨਟ ਹੋਣਗੇ ਜਿੱਥੇ ਜ਼ਿਆਦਾ ਪਾਵਰ ਆ ਉੱਥੇ, ਜਿੱਥੇ ਕੀ ਆ ਕੋਈ ਲੋੜ ਨਾ ਪੈਂਦਾ, ਇੱਕ ਦੋ ਹੋਣ ਉਹ ਕਹਿ ਨਹੀਂ ਸਕਦੇ, ਬਾਕੀ ਜਿੱਥੇ ਲੋੜ ਆ ਸਾਰੇ ਟੀ ਵੀ ਐਸ ਦੇ ਨਟ ਹੋਣਾ ਐਕਸਲੈਂਸ ਸਾਰੇ ਕਿਤੇ
ਹਾਂ। ਹੂੰ ਵੀ ਜਿੱਥੇ ਲੋਡ ਪੈਣਾ, ਜਿੱਥੇ ਧੜਕਾ ਪੈਣਾ, ਜਿਹਨੇ ਨਟ ਨੇ ਖੁੱਲਣਾ ਟੁੱਟਣਾ, ਉਹ ਟੀ ਵੀ ਐਸ ਦੇ ਆ।
ਜਿੱਥੇ ਹਾਂ ਉੱਥੇ ਟੀ ਵੀ ਐਸ ਦੇ ਨਟ ਹੋਣਗੇ ਵੀਰੇ। ਕੀ ਆ ਕੋਈ ਉਹ ਹੋਊਗਾ ਮੰਨ ਲੈ ਜਿੱਥੇ ਆਪਣੇ ਨਾ ਲੋੜ ਹੋਵੇ, ਬਾਕੀ ਟੀ ਵੀ ਐਸ ਹੋਣਗੇ। ਹੁਣ ਤੁਸੀਂ ਐਂ ਲਾ ਲਓ, ਇੱਕ ਤਾਂ ਬਾਈ ਨੇ ਹੁਣੀ ਉਹ ਲਿਆ ਹੈਗਾ ਆ, ਇਹਦੇ ਇਹਨੇ ਵੀ ਗਾਡਰ, ਇੱਕ ਆ ਮਹਿੰਦਰੇ ਵਾਲੇ ਬਾਈ ਖੜੇ ਨੇਗੇ ਆ ਮਹਿੰਦਰੇ ਮਗਰ, ਮੈਂ ਕਿਹਾ ਤੁਹਾਨੂੰ ਚੱਲ ਡਰਾਈਵ ਬਾਈਆਂ ਨਾਲੇ ਪਾਉਂਗਾ।
ਹੂੰ
ਬਾਕੀ ਇਹਨਾਂ ਜ਼ਿਮੀਂਦਾਰ ਆਏ ਨੇ ਬਾਈ, ਇਹਨਾਂ ਤੁਹਾਡੀ ਗੱਲ ਕਰਾਉਣਾ ਵੀ ਇਹ ਇਹ ਪਹਿਲਾਂ ਕਟਰ ਲੈ ਕੇ ਤੇ ਮੇਰੇ ਤੋਂ ਇਹ ਕਟਰ ਲੈ ਕੇ ਕਹਿੰਦੇ ਵੀ ਇਸ ਦਾ ਕਟਰ ਲੈ ਕੇ, ਕਹਿੰਦਾ ਸਾਨੂੰ ਰੋਟਾਵੀਟਰ ਵੀ ਦੇ।
ਹੂੰ ਹੂੰ ਲਓ ਕਰਾਓ ਗੱਲ।
ਇਹ ਹੁਣ ਹਾਂ ਆਇਓ ਵੀਰੇ ਮਾੜਾ ਜਿਹਾ।
ਆ ਜਾਓ ਬਾਈ ਜੀ, ਆਇਓ ਆਜੋ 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 ਆਜੋ। ਆ ਲਿਆ ਬਾਈ, ਰੂਟਾਵੇਟਰ ਲੈਣਾ ਆ।
ਹਾਂਜੀ ਵੀਰੇ।
ਪਹਿਲਾਂ ਬਾਈ ਦਾ ਕੀ ਤਜਰਬਾ ਤੁਹਾਡਾ?
ਪਹਿਲਾਂ ਬਾਈ ਨਾਲ ਬਾਕੀ ਸਾਰਿਆਂ ਵੀਰੇ ਵੀਰ ਵੀਰਾਂ ਦਾ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ। ਤੇ ਪਹਿਲਾਂ ਆਪਣਾ ਤਜਰਬਾ ਬਹੁਤ ਰਿਹਾ ਵੀਰ ਨਾਲ, ਜਿੰਨੇ ਵੀ ਅਸੀਂ ਪਹਿਲਾਂ ਸੰਦ ਲੈ ਕੇ ਗਏ ਹਾਂ, ਸਾਡਾ ਬਹੁਤ ਵਧੀਆ ਐਕਸਪੀਰੀਅੰਸ ਰਿਹਾ।
ਜੀ।
ਤੇ ਹੁਣ ਵੀ ਅਸੀਂ ਬਾਈ ਦੀ ਉਸ ਚੀਜ਼ ਨੂੰ ਦੇਖ ਕੇ ਅਸੀਂ ਅੱਜ ਰੂਟਾਵੀਟਰ ਲੈ ਕੇ ਜਾ ਰਹੇ ਹਾਂ। ਤੇ ਮੈਂ ਸਾਰੇ ਮੇਰੇ ਵੀਰਾਂ ਨੂੰ ਇਹੀ ਅਪੀਲ ਕਰਨਾ ਚਾਹੁੰਦਾ ਕਿ ਵੀਰ ਦਾ ਰੂਟਾਵੀਟਰ ਵੱਧ ਤੋਂ ਵੱਧ, ਜਿਵੇਂ ਤੁਸੀਂ ਰੀਪਰ ਨੂੰ ਪਿਆਰ ਦਿੱਤਾ ਹੈ, ਵੀ ਉਵੇਂ ਰੂਟਾਵੀਟਰ ਨੂੰ ਪਿਆਰ ਦਿਓ ਤਾਂ ਕਿ ਵੀਰ ਇਸ ਚੀਜ਼ ਨੂੰ ਲੈ ਕੇ ਅੱਗੇ ਲੈ ਕੇ ਜਾ ਸਕੇ ਤੇ ਸਾਨੂੰ ਵਧੀਆ ਵਧੀਆ ਸੰਦ ਆਪਣੇ ਦੜਬੇ ਸ਼ਹਿਰ 'ਚ ਹੀ ਮਿਲ ਸਕਣ।
ਵਾਹ ਵਾਹ। ਇਹ ਇਹ ਹੁੰਦੇ ਆ ਨੇੜੇ ਦੇ ਬੰਦੇ ਜਿਹੜੇ ਸਪੋਰਟਰ ਹੁੰਦੇ ਆ, ਜਿਹੜੇ ਕਹਿੰਦੇ ਵੀ ਹਾਂ ਯਾਰ ਸਾਡੀ ਫੈਕਟਰੀ ਆ ਉਹ ਵੱਡੀ ਬਣ ਜੇ, ਹਨਾ, ਚਾਹੀਦੀ ਵੀ ਆ ਬਾਈ।
ਹਾਂਜੀ ਬਣ ਜੀ, ਹਾਂਜੀ ਹਾਂਜੀ ਵੀਰ, ਚਾਹੀਦੀ ਵੀ ਹੈ ਜੀ।
ਤੁਸੀਂ ਵੀਰੇ ਇਕੱਠੇ ਇੱਕੋ ਥਾਂ ਤੋਂ ਹੀ ਆ ਬਾਈ ਹੁਣੀ ਸਾਰੇ?
ਹੁਣ ਵੀਰੇ ਇਹ ਕਟਰ ਹਾਂਜੀ ਹਾਂਜੀ।
ਹਾਂਜੀ ਹਾਂ,
ਇਹ ਕਟਰ ਲੈ ਗਏ ਤੇ ਪਹਿਲਾਂ ਜਿਵੇਂ ਕਟਰ ਬਾਹੇ ਇਹਨਾਂ ਦੇ ਬਾਈਆਂ ਨੇ, ਇਹ ਨਾਲ ਸਪੋਰਟ ਤੇ ਫੇਰ ਕਹਿੰਦੇ ਵੀ ਆਪਾਂ ਉੱਥੇ ਹੀ ਜਾਣਾ ਹੈਗਾ।
ਜੀ। ਹਾਂ
ਹਾਂਜੀ ਹਾਂ,
ਹਾਂ
ਬਈ ਦੋ ਬਾਈ ਕਹਿੰਦੇ ਨੇ ਆਪਾਂ ਉਹ ਕਿਸੇ ਕੰਪਨੀ ਵਾਲਿਆਂ, ਮੈਂ ਕਹਿੰਦਾ ਯਾਰ ਉੱਪਰ ਦੀ ਕੰਪਨੀ ਕੀ ਹੈਗੀ? ਇਹ ਵੀਰ ਕਹਿੰਦਾ ਕਹਿੰਦਾ ਦੋ ਆਪਾਂ ਕਹਿੰਦੇ ਰੀਪਰ ਬਾਹ ਲਿਆ ਆਪਣੇ ਲੋਕਲ ਲਵੇ ਹੈਗਾ, ਵੀ ਆਪਾਂ ਐਡੀ ਦੂਰ ਕਿਉਂ ਜਾਈਏ,
ਹੂੰ ਹੂੰ ਬਈ ਕੇਬਲ ਬਿਲਖੂ ਨੂੰ ਆਪਾਂ ਕੰਪਨੀ ਬਣਾ ਦਿੰਨੇ ਆ।
ਵੀ ਕੰਪਨੀ ਬਣਾ ਦਿੰਦੇ ਹੈਗੇ। ਕਿਉਂਕਿ ਵੀਰੇ ਪਹਿਲਾ ਨੰਬਰ ਤਾਂ ਇਹ ਹੈ, ਬਾਈਆਂ ਨੂੰ ਵੀ ਪਤਾ ਹੈ, ਸੋਨੂੰ ਵੀ ਹੁਣ ਪਤਾ ਹੀ ਲੱਗ ਗਿਆ, ਤੁਹਾਨੂੰ ਕੈ ਸਾਲ ਹੋ ਗਏ ਮੇਰੇ ਨਾਲ ਬਾਹ ਪਏ ਨੂੰ।
ਹੂੰ ਹੂੰ
ਅਸੀਂ ਸਮਾਨ ਦੇ ਵਿੱਚ ਮਾੜਾ ਨਹੀਂ ਕਰਦੇ। ਜੇ ਮੈਨੂੰ ਤੁਸੀਂ ਹਜ਼ਾਰ ਰੁਪਇਆ ਘੱਟ ਵੀ ਦੇ ਗਏ, ਪਰ ਸਮਾਨ 'ਚ ਸਾਡਾ ਫਰਕ ਨਹੀਂ ਪਊਗਾ, ਸਮਾਨ ਤਾਂ ਉਹੀ ਹੋਊਗਾ। ਚਾਹੇ ਮੈਨੂੰ ਕੋਈ ਪੱਲੋਂ ਵੀ ਪਾ ਗਿਆ, ਕੋਈ ਇਹ ਮਿੱਤਰ ਆਇਆ ਧੱਕੇ ਨਾਲ ਹਜ਼ਾਰ ਦੋ ਹਜ਼ਾਰ ਘੱਟ ਸਿੱਟ ਗਿਆ ਮੰਨ ਕੇ ਚਲੋ, ਪਰ ਸਮਾਨ 'ਚ ਸਾਡਾ ਫਰਕ ਨਹੀਂ ਪਊਗਾ, ਸਮਾਨ ਉਹੀ ਕੰਪਨੀ ਦੀ ਹੋਊਗਾ।
ਹੂੰ
ਬਾਕੀ ਤੁਹਾਨੂੰ ਚਲਾ ਕੇ ਦਿਖਾਇਆ ਹੈਗਾ, ਹੁਣ ਤੁਸੀਂ ਆਪਦੀ ਰੂਹ ਖੁਸ਼ ਹੁੰਦੀ ਹੈਗੀ ਨਾ।
ਹੂੰ ਜਮਾ ਆਨੰਦ ਆਇਆ।
ਹੁਣ ਉਹ ਵੀਰ ਤੀ ਜਿਹੜਾ ਤੁਹਾਡੇ ਸਾਹਮਣੇ ਆਪ ਦੇਖ ਲਓ ਕੀ ਕਹਿ ਰਿਹਾ ਸੀ, ਕਹਿੰਦਾ ਮੈਂ ਤਾਂ ਸੁੱਕੀ ਚਲਾਉਂਗਾ, ਉਹ ਵੀ ਧੱਕੜ ਦੀਗਾ।
ਹਾਂ।
ਹੁਣ ਇਹ ਬਾਈ ਦੇਖ ਕੇ ਇਹ ਵੀ ਕਹਿੰਦੇ ਵੀ ਸਾਡਾ ਯਾਰ ਮਨ ਖੁਸ਼ ਹੋ ਗਿਆ।
ਕਿ ਕੇਵਲ ਇਹ ਇੱਕੋ ਸਾਈਜ਼ ਦੇ ਬਣਦੇ ਆ ਜ਼ਿਆਦਾ, ਇੱਕੋ ਸਾਈਜ਼ ਦੇ ਆ ਕਿ ਅੱਡੋ ਅੱਡ ਸਾਈਜ਼ਾਂ ਦੇ ਆ?
ਨਹੀਂ ਵੀਰੇ, ਸਾਈਜ਼ ਸਾਡੇ ਲਵੇ ਆਪਣੇ ਲਵੇ ਆਰਡਰ ਨੇ ਹੈਗੇ, ਸੱਤ ਫੁੱਟਾ ਵੀ ਬਣਦਾ ਵੀਰੇ, ਅੱਠ ਫੁੱਟਾ ਵੀ ਬਣਦਾ, ਨੌ। ਉਰੇ ਸਾਡੇ ਤਕਰੀਬਨ ਵੀਰੇ ਸਾਡੇ ਨੌ ਫੁੱਟਾ ਜ਼ਿਆਦਾ ਚੱਲ, ਅੱਠ ਫੁੱਟਾ ਜ਼ਿਆਦਾ ਚੱਲਦਾ ਸਾਡੇ ਉਰੇ।
ਹੂੰ
ਜਿਵੇਂ ਸਾਡੇ ਉਰੇ ਮੰਨ ਲੈ ਪਤਾ ਕੀ ਹੈ, ਜਿਹੜਾ ਤੁਹਾਡਾ ਅੰਮ੍ਰਿਤਸਰ ਏਰੀਆ ਆ ਗਿਆ ਆਪਣਾ, ਉਧਰ ਕਿਸਾਨ ਵੱਡੇ ਨੇ, ਉਹਨਾਂ ਖੇਤੀ ਵੱਡੀ ਆਲੂ ਉਲੂਆਂ ਦੀ ਕਰਦੇ ਨੇਗੇ, ਉਹਨਾਂ ਲਵੇ ਟਰੈਕਟਰ ਵੀ ਵੱਡੇ ਨੇ।
ਹੂੰ
ਉਰੇ ਆਪਣੇ ਬਸ ਪੰਜਾਹ ਹਾਰਸ ਪਾਵਰ ਤੱਕ ਦੇ ਟਰੈਕਟਰ ਨੇਗੇ। ਉਹ ਹਾਲ ਕਹਿੰਦਾ ਯਾਰ ਆਪਾਂ ਸੰਦ ਨਹੀਂ ਔਖਾ ਕਰਨਾ, ਇੱਕ ਗੇੜਾ ਵੱਧ ਦੇ ਲਾਂਗੇ।
ਹੂੰ
ਸਾਡੇ ਜ਼ਿਆਦਾ ਅੱਠ ਚੱਲਦਾ, ਆਪਣੇ ਲਵੇ ਬਣਦਾ ਸਾਰੀ ਉਹ ਹੈ, ਪਰ ਸਾਡੇ ਅੱਠ ਜ਼ਿਆਦਾ ਕਾਮਯਾਬ ਹੈ।
ਹੂੰ
ਮੰਨ ਲਾ ਜਿਹੜਾ ਜ਼ਿਆਦਾ ਜ਼ਿਮੀਂਦਾਰ ਲੈ ਕੇ ਰਾਜੀ ਹੈ। ਹਾਲ ਕਹਿੰਦਾ ਕੱਖ ਕੰਡਾ ਬੀਜਣਾ ਹੈਗਾ।
ਤੇ ਜਿਹੜੇ ਇੰਨੇ ਪਏ ਆ, ਇਹ ਸਾਰੇ ਸਾਈ ਤੇ ਬਣੇ ਆ ਕਿ ਇਹ ਬਣੇ ਬਣਾਏ ਪਏ ਆ ਵੀ ਅਗਲੇ ਨੂੰ ਆ ਕੇ ਪਵਾ ਦਾਂਗੇ?
ਵੀਰ ਜੀ ਪਤਾ ਕੀ ਹੈਗਾ, ਇਹ ਤਾਂ ਸਾਈਆਂ ਸਾਡੇ ਲਈ ਬਹੁਤ ਜ਼ਿਆਦਾ ਨੇ ਹਲਤਾਂ, ਇਹ ਤਾਂ ਕੁਛ ਵੀ ਨਹੀਂ ਹੈਗੇ, ਇਹ ਨਾਲ ਹੁੰਦੇ ਬਣੀ ਜਾਂਦੇ, ਨਾਲ ਹੁੰਦੇ ਭੇਜੀ ਜਾਂਦੇ ਅਸੀਂ।
ਹਾਂ,
ਹੁਣ ਇਹ ਤੁਹਾਡੇ ਸਾਹਮਣੇ ਦੋ ਤਾਂ ਇਹ ਬਾਈ ਹੁਣੀ ਆਏ ਨੇ, ਇੱਕ ਇਹ ਹੋ ਗਿਆ ਲੈ ਕੇ ਜਾ ਰਿਹਾ, ਇੱਕ ਇਹ ਖੜੇ ਨੇ ਟਰੈਕਟਰ ਦਾ, ਇਹ ਮੈਂ ਇਹਨੂੰ ਰੋਕ ਲਿਆ, ਮੈਂ ਕਿਹਾ ਚਲੋ ਤੁਹਾਡੀ ਵੀਡੀਓ 'ਚ ਵੀ ਕਰਵਾਉਂਗਾ।
ਅੱਛਾ। ਹੂੰ
ਇਹ ਵਿਚਾਰੇ ਇਹ ਰੋਟਾਵੀਟਰ ਲੈਣ ਆਏ ਨੇਗੇ ਇਹ।
ਹੂੰ ਹੂੰ ਤੇ ਜੇ ਮੰਨ ਲਓ ਕੋਈ ਹੋਰ ਬੰਦਾ ਆਉਂਦਾ, ਉਹ ਉਹ ਹੁਣ ਸਾਈ ਦੇਵੇ, ਕਿਵੇਂ ਕਰੇ?
ਨਹੀਂ ਵੀਰ ਜੀ, ਸਾਡੇ ਲਵੇ ਕਰਚਿਆਂ ਵਾਲੇ ਵਾਂਗੂ ਸਾਡੇ ਲਵੇ ਸਾਨੂੰ ਬਾਰਾਂ ਘੰਟੇ ਦਾ ਟਾਈਮ ਚਾਹੀਦਾ।
ਹੂੰ
ਸਾਡੇ ਲਵੇ ਰੋਜ਼ ਮੰਨ ਲਾ ਰੋਟਾਵੀਟਰ ਸਾਡੇ ਲਵੇ ਥੋੜ੍ਹੇ ਬਣਦੇ ਨੇ, ਪੰਜ ਕੁ ਰੋਟਾਵੀਟਰ ਬਣਦੇ ਨੇ, ਅਸੀਂ ਊਈਂ ਉਹ ਨਹੀਂ ਕਰਦੇ ਹੈਗੇ, ਕਿਉਂਕਿ ਜਿਵੇਂ ਗਾਹਕ ਹੁੰਦਾ ਹੈਗਾ ਸਾਡੇ ਲਵੇ ਦਸ ਪੰਦਰਾਂ ਰੋਟਾਵੀਟਰ ਹਰ ਵਾਰ ਤਿਆਰ ਹੁੰਦੇ ਨੇ ਹੈਗੇ ਸਾਡੇ ਲਵੇ।
ਹੂੰ
ਮੰਨ ਕੇ ਚਲੋ ਸਾਨੂੰ ਬਾਰਾਂ ਘੰਟੇ ਬਾਅਦ ਰੋਟਾਵੀਟਰ ਮਿਲ ਮਿਲ ਜੂਗਾ ਤੁਹਾਨੂੰ।
ਹੂੰ ਵੀ ਇੱਕ ਦਿਨ ਪਹਿਲਾਂ ਫੋਨ ਕਰ ਦੋ, ਦੂਜੇ ਦਿਨ ਲੈ ਜਾਓ।
ਇੱਕ ਦਿਨ ਪਹਿਲਾਂ ਕਰ ਦਿਓ, ਅੱਜ ਫੋਨ ਕਰ ਦਿਓ, ਕੱਲ੍ਹ ਨੂੰ ਦਿਨ ਦੇ ਦਿਓ ਤੁਹਾਨੂੰ, ਅਗਲੇ ਦਿਨ ਪਾ ਕੇ ਲੈ ਜਾਓ। ਅਸੀਂ ਸਾਡਾ ਕਰਚਿਆਂ ਵਾਲੇ 'ਚ ਹੈ ਵੀਰ ਜੀ, ਮੰਨ ਲਾ ਕਰਚਿਆਂ 'ਚ ਅਸੀਂ ਮੰਨ ਲਾ ਛੇ ਘੰਟੇ ਲੈਂਦੇ ਹੈਗੇ, ਕਿਉਂਕਿ ਉਹਦੀ ਸਾਡੀ ਜ਼ਿਆਦਾ ਮੰਨ ਲਾ ਲਾਗਤ ਅਸੀਂ ਬਣਾ ਕੇ ਵੀ ਉਹ ਕਰਦੇ ਹਾਂ, ਸਾਡੇ ਲਈ ਇਹ ਉਹ ਹੈਗਾ।
ਹੂੰ ਹੂੰ ਉਹ ਹੁਣ ਆਪਾਂ ਉਹੀ ਲੇਬਰ ਇੱਧਰ ਲਾ ਦੇਣੀ ਆ।
ਹੁਣ ਇਹੀ ਲੇਬਰ ਇੱਧਰ ਚੱਲ ਪਈ, ਚੱਲ ਪਈ ਵੀਰੇ, ਅੱਧੀ ਇੱਧਰ ਚੱਲ ਪਈ, ਅੱਧੀ ਉੱਧਰ ਚੱਲ ਪਈ ਸਾਡੀ ਲੇਬਰ।
ਹੂੰ ਹੂੰ ਤੇ ਹਜੇ ਰੀਪਰ ਆਪਣੇ ਬਣੀ ਜਾਂਦੇ ਆ।
ਹਾਲੇ ਵੀਰੇ ਬਸ ਥੋੜ੍ਹੀ ਰਹਿ ਗਏ, ਸੌ ਕੁ ਪੀਸ ਰਹਿ ਗਿਆ ਦੇਣਾ ਬਸ ਵੀਰੇ, ਉਹ ਤਾਂ ਹੁਣ ਚਾਰ ਦਿਨਾਂ ਦਾ ਕੰਮ ਰਹਿ ਗਿਆ। ਰੀਪਰ ਦਾ ਸਾਡੇ ਜਾਈ ਜਾਂਦੇ ਨੇ ਹੈਗੇ।
ਹੂੰ ਹੂੰ
ਹੁਣ ਇਹਦੇ ਦੁਬਾਰੋਂ ਸਬਸਿਡੀ ਆ ਗਈ ਨਾ ਐਸਸੀ ਤੇ, ਹਾਂ ਉਹ ਉਹਦੇ ਕਰਕੇ ਹੁਣ ਸਬਸਿਡੀ ਵਾਲਿਆਂ ਤੋਂ ਦੁਬਾਰੋਂ ਫੇਰ ਚੱਲ ਪਿਆ।
ਠੀਕ ਆ ਜੀ। ਤੇ ਠੀਕ ਆ ਬਾਈ, ਜੇ ਕਿਸੇ ਵੀ ਬੰਦੇ ਨੇ ਬਾਈ ਰੂਟਾਵੇਟਰ ਲੈਣਾ ਤੇ ਕੇਵਲ ਬਿਲਖੂ ਸਾਹਿਬ ਕੋਈ।
ਜਿਵੇਂ ਅਸੀਂ ਕਰਚਿਆਂ ਵਾਲਾ ਦਾ ਕੋਈ ਉਹ ਨਹੀਂ ਕਰਿਆ ਹੈਗਾ, ਅਸੀਂ ਘਾਟ ਵੱਧ ਨਹੀਂ ਹੈ। ਮੰਨ ਲਾ ਅਸੀਂ ਆਪਦੇ ਮੰਨ ਲਾ ਨਾ ਤਾਂ ਕਿਸੇ ਨਾਲ ਕੰਪੀਟੀਸ਼ਨ ਸਿਸਟਮ ਲਈਏ, ਕਿਉਂਕਿ ਪਤਾ ਕੀ ਹੈਗਾ, ਜ਼ਿਮੀਂਦਾਰ ਲੈਣ ਲੱਗੇ ਸੰਦ 'ਚ ਦੋ ਪੈਸੇ ਵੱਧ ਲਾ ਦੂਗਾ, ਕੋਈ ਉਹ ਨਹੀਂ ਹੁੰਦਾ ਹੈਗਾ।
ਹੂੰ ਹੂੰ
ਕਿਉਂਕਿ ਜੇ ਆਪਾਂ ਕੁਆਲਿਟੀ ਕਿ ਨਹੀਂ ਮੰਨ ਲੈ ਟੌਪ ਦੇਣੀ ਪਊਗੀ, ਕਿਉਂਕਿ ਕਰਚਿਆਂ ਤੇ ਜਿੰਨੇ ਜੜਾਕੇ ਪੈਂਦੇ ਨੇ ਕਿਸੇ ਚੀਜ਼ ਤੇ ਨਹੀਂ ਪੈਂਦੇ ਹੈਗੇ।
ਹੂੰ
ਅਸੀਂ ਮਾਲਕ ਦੀ ਕਿਰਪਾ ਨਾਲ ਦੋ ਹਜ਼ਾਰ ਕਟਰ ਬਾਈ ਸੌ ਕਟਰ ਵੇਚਦੇ ਹਾਂ। ਤੇਰੇ ਸਾਹਮਣੇ ਕੋਈ ਉਰੇ ਆਪਣੇ ਕੰਪਲੇਟ ਵਾਲਾ ਪਿਆ ਕੋਈ ਕਟਰ, ਕੋਈ ਗੇਅਰ, ਕੋਈ ਕ੍ਰੋਸ ਪਿਆ ਹੈਗਾ?
ਹੂੰ
ਦੋ ਹਜ਼ਾਰ ਕਟਰ ਨਾਲ ਕਿ ਭੇਜਣਾ ਖਲਾਈ ਦਾ ਵਾੜਾ ਨਹੀਂ ਵੀਰ ਜੀ, ਨਹੀਂ ਰੇਲ ਬਣਾਉਂਦਾ।
ਹੂੰ
ਤੇਰੇ ਸਾਹਮਣੇ ਕੋਈ ਫੋਨ ਨਹੀਂ ਆਇਆ ਹੈਗਾ, ਮੰਨ ਲਾ ਵੀ ਕੋਈ ਹੁਣ ਸਾਰੇ ਚੱਲ ਰਹੇ ਨੇ।
ਹੂੰ
ਕਿਉਂਕਿ ਜੇ ਆਪਾਂ ਵੀਰੇ ਕੁਆਲਿਟੀ ਦੇਵਾਂਗੇ ਤਾਂ ਰੱਬ ਵੀ ਦੇਖਦਾ ਹੈਗਾ, ਤਾਂ ਕਿਸਾਨ ਵੀ ਦੇਖਦਾ। ਹੁਣ ਉਹ ਕਿਸਾਨ ਨਹੀਂ ਹੈਗੇ ਵੀਰੇ ਜ਼ਿਮੀਂਦਾਰ ਵੀ ਆਪਾਂ ਨੂੰ ਉਹਨੂੰ ਪਤਾ ਨਾ ਹੋਵੇ ਇੱਕ ਚੀਜ਼ ਦਾ ਵੀ ਆਪਾਂ ਗੱਲਾਂ ਕਰ ਰਹੇ ਹਾਂ, ਕਿਉਂਕਿ ਵੀਡੀਓ ਦੇ ਵਿੱਚ ਆਪਾਂ ਗੱਲਾਂ ਮਾਰ ਦਿੰਦੇ ਹੈਗੇ, ਕਿਉਂਕਿ ਜਦੋਂ ਚੀਜ਼ ਜਾਂਦੀ ਆਲੇ ਵਾਲਾ ਦੇਖਦਾ ਵੀ ਬਾਕੀ ਉਹੀ ਚੀਜ਼ ਹੈਗੀ।
ਹੂੰ
ਆਪਾਂ ਨੇ ਜਿਹੜੀ ਗੱਲ ਕਹਿ ਦੀ ਵੀਰ ਵੀਡੀਓ 'ਚ ਉਹੀ ਗੱਲ ਹੋਊਗੀ।
ਤੇ ਕੇ ਕੇਵਲ ਭਾਈ, ਜਿਵੇਂ ਹੁਣ ਮੰਨ ਕੇ ਚਲੋ ਇਹ ਇਹਦੀ ਕਿੰਨੇ ਚਿਰ ਦੀ ਆਪਾਂ ਉਹਦੀ ਤਾਂ ਦੇਤੀ ਗਾਰੰਟੀ ਥੱਲੜੇ ਦੀ, ਤਾਂ ਉੱਪਰਲੇ ਗੇਅਰ ਦੀ ਕਿੰਨੇ ਚਿਰ ਦੀ ਗਾਰੰਟੀ ਦਿੰਨੇ ਆ?
ਹਾਂ ਵੀਰੇ, ਹਾਂਜੀ ਹਾਂਜੀ ਵੀਰੇ, ਗਾਰੰਟੀ ਤਕਰੀਬਨ ਜਿਵੇਂ ਅਸੀਂ ਇਹਦੀ ਲੈਂਦੇ ਹੈਗੇ, ਇਹਦੀ ਗਾਰੰਟੀ ਅਸੀਂ ਸੀਜ਼ਨ ਦੀ ਦਿੰਦੇ ਹੈਗੇ।
ਵੀ ਇੱਕ ਸੀਜ਼ਨ ਦੀ ਜੀ,
ਇੱਕ ਸੀਜ਼ਨ ਦੀ, ਦੋ ਸੀਜ਼ਨ ਵੀ ਨਹੀਂ ਕੁਛ ਹੁੰਦਾ ਵੀਰੇ, ਤਾਂ ਇਹ ਤਾਂ ਜਾਂਦੀ ਨਹੀਂ ਗੇਰ ਵੀਰੇ, ਸਾਰੀ ਜ਼ਿੰਦਗੀ ਨਹੀਂ ਜਾਂਦਾ।
ਸਾਰੀ ਜ਼ਿੰਦਗੀ ਨਹੀਂ ਕੁਛ ਹੁੰਦਾ ਐ ਤਾਂ ਕੁਛ ਨਹੀਂ।
ਕਾਰਨ ਕੀ ਹੋ ਜਾਂਦਾ ਵੀਰੇ, ਗਾਰੰਟੀ ਨੂੰ ਸਾਨੂੰ ਪਤਾ, ਗਾਰੰਟੀ ਜਿੰਨੀ ਮਰਜ਼ੀ ਲੈ ਲਓ, ਕੋਈ ਚੱਕਰ ਨਹੀਂ ਹੁੰਦਾ ਗਾਰੰਟੀ ਦਾ।
ਹੂੰ
ਕਿਉਂਕਿ ਵੀਰੇ ਪਤਾ ਕੀ ਹੈ, ਕਈ ਗੇਰ ਸਾਤੋਂ ਦੂਜੇ ਕਿਸਾਨ ਦਾ ਫਿਰ ਫੋਨ ਹੀ ਚੱਕਿਆ ਜਾਂਦਾ ਹੈਗਾ, ਕਿਉਂਕਿ ਹੁਣ ਪਿਛਲੇ ਦਾ ਕਿਸਾਨ ਦਾ ਫੋਨ ਫੋਨ ਚੱਕਾਂਗੇ, ਉਧਰ ਦੂਜਿਆਂ ਦਾ ਫੋਨ ਚੱਕਾਂਗੇ, ਕਿਉਂਕਿ ਅੱਜ ਜ਼ਿਆਦਾ ਫੋਨ ਤੇ ਕੰਮ ਹੁੰਦਾ ਕੋਈ ਵੀ ਹੈ ਵੀਰੇ, ਕਿਉਂਕਿ ਸਾਨੂੰ ਇਹ ਹੁੰਦਾ ਵੀ ਸਾਰਿਆਂ ਦਾ ਫੋਨ ਚੱਕਿਆ ਜਾਵੇ, ਕਿਉਂਕਿ ਉਹਦੇ ਕਰਕੇ ਅਸੀਂ ਇਹ ਗੇਅਰ ਤਾਂ ਮਰਦੀ ਨਹੀਂ ਹੈਗੇ ਵੀਰੇ।
ਹੂੰ ਹੂੰ ਹੂੰ
ਜੇ ਮਰ ਵੀ ਜਾਵੇ ਤਾਂ ਵੀ ਅਸੀਂ ਬੈਠਾ, ਕੋਈ ਵੱਡੀ ਕੰਮ ਨਹੀਂ ਹੁੰਦਾ ਹੈਗਾ ਇਹ। ਇਹ ਤਾਂ ਗੇਅਰ ਵੀਰੇ ਅਸੀਂ ਜਿਹੜੇ ਗੇਅਰ ਲਾਉਂਦੇ ਹੈਗੇ, ਮੰਨ ਲੈ ਸਿਰੇ ਦੀ ਲਾਉਂਦੇ ਆ, ਉਹ ਕਰਚਿਆਂ ਵਾਲੇ ਚਲੋ ਜ਼ਿਮੀਂਦਾਰ ਜਾਣਦੇ ਆ, ਮੈਨੂੰ ਤਾਂ ਤਕਰੀਬਨ ਨੱਬੇ ਪਰਸੈਂਟ ਜਾਣਦੇ ਆਂਗੇ ਵੀ ਜਦੋਂ ਅਸੀਂ ਉਹ ਤੇ ਮਾੜਾ ਨਹੀਂ ਲਾਉਂਦੇ ਤੇ ਮਾੜਾ ਕਿਉਂ ਲਾਵਾਂਗੇ?
ਹੂੰ
ਇਹ ਤਾਂ ਕੋਈ ਜ਼ੋਰ ਵੀ ਨਹੀਂ ਪੈਂਦਾ ਹੈਗਾ, ਇਹ ਤਾਂ ਕੋਈ ਜ਼ੋਰ ਵੀ ਨਹੀਂ ਪੈਂਦਾ ਹੈਗਾ।
ਉਹ ਗੀਤ ਆਉਂਦਾ, ਗੀਤ ਆਉਂਦਾ, ਚੱਲ।